ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਨਾ ਮੇਰੇ ਗੱਲ ਯਾਦ ਆ ਗਈ, ਜਦੋਂ ਮੇਰੇ ਕੋਲੇ ਢਾਬੇ ਹੁੰਦੇ ਸੀ ਰਾਜਸਥਾਨ 'ਚ, ਤੇ ਕਈ ਵਾਰੀ ਨਾ ਆਪਾਂ ਐਂ ਫਸ ਜਾਂਦੇ ਹਾਂ ਕਿਸੇ ਨੂੰ ਫੋਨ ਲਾਉਣ ਤੇ। ਕੋਈ ਬੰਦੇ ਸੀ ਮੈਨੂੰ ਮਿਲੇ, ਵਿਚਾਰੇ ਪੰਜਾਬ ਦੇ ਸੀ, ਤੇ ਪੁਰਾਣੀ ਗੱਲ ਆ, ਉਹ ਰਾਜਸਥਾਨ ਚੋਂ ਕਿਤੇ ਡੋਡੇ ਲੈ ਕੇ ਆਈ ਜਾਣ ਕਾਰ ਤੇ। ਉਹ ਕਹਿੰਦੇ ਮੈਨੂੰ ਹੁਣ ਕੀ ਪਤਾ, ਪਹਿਲਾਂ ਮੇਰੇ ਕੋਲੇ ਖੜੇ ਢਾਬੇ ਤੇ ਮੈਨੂੰ ਰਿੰਗ ਮਾਰਤੀ, ਮੈਥੋਂ ਫੋਨ ਕਰਾ ਲਿਆ, ਭਾਈ ਜੀ ਰਾਹ ਪੁੱਛਾਂਗੇ, ਅਸੀਂ ਨਵੇਂ ਐ, ਤੇ ਜਾ ਕੇ ਗਾਂਹ ਤੋਂ ਡੋਡੇ ਲੈ ਕੇ ਤੇ ਲੰਘ ਗਏ ਸਿੱਧੇ ਹੀ। ਤੇ ਜਦੋਂ ਉਹ ਰਾਜਸਥਾਨ ਚ ਆਏ ਨਾ, ਕਾਲੀਆਂ ਪੀਲੀਆਂ ਬੰਗਾਂ, ਉਹਨਾਂ ਨੇ ਸਿੰਗਲ ਰੋਡ ਗੱਡੀ ਪਾਈ ਤੇ ਅੱਗੇ ਸੀਗਾ ਨਾਕਾ, ਤੇ ਨਾਕੇ ਕੋਲੇ ਉਹਨਾਂ ਨੇ ਹੱਥ ਮਾਰਿਆ। ਜਦੋਂ ਉਹਨਾਂ ਨੇ ਗੱਡੀ ਭਜਾਤੀ, ਪੁਲਿਸ ਨੇ ਗੱਡੀ ਮਗਰ ਲਾ ਲਈ, ਉਹਨਾਂ ਨੇ ਝਾੜ ਬੂਝਿਆਂ 'ਚ ਗੱਡੀ ਵਾੜ ਕੇ ਭੱਜ ਗਏ। ਇੱਕ ਬੰਦਾ ਤਾਂ ਉਹਨਾਂ ਦਾ ਡੋਡਿਆਂ ਦਾ ਗੱਟੇ ਦੋ ਲੈ ਗਿਆ ਕੱਚ ਚੜਾ ਕੇ, ਜਿਹੜੇ ਦੋ ਨਾਲ ਦੇ ਸੀ ਉਹ ਜਮਾਂ ਹੀ ਡਰ ਗਏ, ਜੇ ਕਿਤੇ ਉਹ ਵੀ ਉਹੋ ਜਿਹੇ ਹੁੰਦੇ ਉਹ ਵੀ ਉਡਾ ਲੈਂਦੇ। ਚਾਰ ਗੱਟੇ ਸੀਗੇ ਪਰ ਲੈ ਗਏ ਸੀ, ਫਿਰ ਤਾਂ ਗੱਡੀ ਖਾਲੀ ਮਿਲਦੀ, ਚੱਲ ਖਹਿੜਾ ਛੁੱਟ ਜਾਂਦਾ ਉਹਨਾਂ ਦਾ। ਪਰ ਉਹਨਾਂ ਨੂੰ ਵਿੱਚੋਂ ਡੋਡੇ ਤੇ ਆ ਗਏ ਤੇ ਉਹ ਆਪ ਦੂਰ ਜਾ ਕੇ ਲੁਕ ਗਏ। ਪੁਲਿਸ ਨੇ ਲੱਭੇ ਲੁੱਭੇ ਮਾਰ ਕੇ ਟਾਰਚਾਂ, ਨਾ ਲੱਭੇ ਤੇ ਮੋਬਾਈਲ ਗੱਡੀ ਛੱਡ ਗਏ, ਤੇ ਮੋਬਾਈਲ ਫਰੋਲਿਆ ਉਹਨਾਂ ਨੇ ਤੇ ਉਹ ਮੇਰਾ ਨਾਂ ਆ ਗਿਆ। ਚਲੋ ਗੱਡੀ ਥਾਣੇ ਲੈ ਗਏ ਤੇ ਮੈਨੂੰ ਫੋਨ ਆ ਗਿਆ, ਆਏ ਆ ਜੀ, ਬਹੁ ਆ ਜੀ। ਮੈਂ ਕਿਹਾ ਵੀ ਮੈਂ ਬੰਦਿਆਂ ਨੂੰ ਮੈਨੂੰ ਮਿਲੇ ਜ਼ਰੂਰ ਹੈ, ਮੈਨੂੰ ਨੰਬਰ ਸੇਵ ਕਰਾ ਕੇ ਗਏ ਆ, ਇਹ ਟਰੱਕ ਮਗਰ ਆਏ ਆ, ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦਾ ਅਸੀਂ ਮੂਰਖ ਆ, ਅਸੀਂ ਡੋਡੇ ਫੜੀ ਬੈਠੇ ਆ, ਤੂੰ ਕਹਿੰਦਾ ਟਰੱਕ ਮਗਰ ਆਏ ਆ। ਮੈਂ ਫਸ ਗਿਆ ਭਾਈ। ਮੈਂ ਫਿਰ ਉਹਨਾਂ ਦਾ ਐਡਰੈਸ ਦਿੱਤਾ ਉਹਨਾਂ ਨੂੰ, ਮੈਂ ਕਿਹਾ ਵੀ ਆਹ ਬੰਦੇ ਇੱਥੋਂ ਦੇ ਆ, ਇਹਨਾਂ ਨੂੰ ਪੁੱਛਿਆ ਜਾਵੇ, ਮੇਰਾ ਕੋਈ ਰੋਲ ਨਹੀਂ ਇਹਦੇ 'ਚ। ਉਦੋਂ ਨੂੰ ਪਰਚਾ ਕੱਟਿਆ ਗਿਆ। ਜੇ ਤਾਂ ਨਾ ਭੱਜੇ ਭੁੱਜੇ ਹੁੰਦਾ, ਹੋ ਸਕਦਾ ਗੱਲਬਾਤ ਹੋ ਜਾਂਦੀ, ਰਾਜਸਥਾਨ ਪੁਲਿਸ ਕਰ ਲੈਂਦੀ ਹੈ। ਪਰ ਜਦੋਂ ਨਾ ਲੋਟ ਆਇਆ ਬਈ, ਮੈਂ ਐਡਰੈਸ ਦੇਤਾ ਤੇ ਮੈਨੂੰ ਵੀ ਆਉਣਾ ਪੈ ਗਿਆ। ਉਹ ਚੌਂਕੀ ਇੰਚਾਰਜ ਮੈਨੂੰ ਕਹਿੰਦਾ ਵੀ ਤੂੰ ਅਰਜਨ ਸਰ ਥਾਣੇ ਚੱਲ ਐਸਐਚਓ ਕੋਲੇ। ਮੈਂ ਕਿਹਾ ਯਾਰ ਮੈਨੂੰ ਕਿਉਂ ਲਿਜਾਨਾ ਬਾਈ ਯਾਰ? ਉਹ ਮੈਨੂੰ ਜਾਣਦਾ ਸੀ ਚੌਂਕੀ ਇੰਚਾਰਜ। ਮੈਂ ਕਿਹਾ ਯਾਰ ਐ ਮੈਨੂੰ ਮੈਨੂੰ ਬਿਠਾ ਲਿਆ, ਖਰਾਬ ਕਰੇਗਾ ਕੰਮ ਯਾਰ। ਚਲੋ ਮੈਨੂੰ ਕਹਿੰਦਾ ਤੂੰ ਮੁੜਨਾ ਕਿੱਦੇ ਆ? ਮੈਂ ਕਿਹਾ ਪਰਸੋਂ। ਕਹਿੰਦਾ ਮੁੜਦਾ ਹੋਇਆ ਜੀ ਤੈਨੂੰ ਮੱਥੇ ਲਾ ਦਿਆਂਗੇ। ਮੈਂ ਕਿਹਾ ਵੀ ਠੀਕ ਹੈ। ਉਹ ਮਹਾਰਾਜ ਦੀ ਮਰਜ਼ੀ, ਮੈਨੂੰ ਤਾਂ ਕੋਈ ਗੱਲਬਾਤ ਦਾ ਨਾ ਪਤਾ। ਤੇ ਮੈਂ ਨਾ ਜਦੋਂ ਅਸੀਂ ਇਧਰੋਂ ਮੁੜ ਕੇ ਗਏ, ਅਸੀਂ ਕੀ ਕਰਿਆ, ਅਸੀਂ ਗੱਡੀ ਵੇਚਤੀ ਰਾਜਸਥਾਨੀਆਂ ਨੂੰ, ਇੱਥੋਂ ਲੈ ਗਏ, ਕਿਸੇ ਬੰਦੇ ਨੇ ਸੌਦਾ ਕਰਾਤਾ ਵਿਚਾਲੇ, ਮੇਰੇ ਭਰਾ ਨੇ ਭਾਨੇ ਵਾਲੀ ਗੱਡੀ ਦਾ। ਭਾਈ ਹੁਣ ਬੇਟੇ ਦੇ ਨਾਂ ਗੱਡੀ ਸੀ, ਉਹਨੂੰ ਕੀ ਪਤਾ ਹੁਣ ਰਾਜਸਥਾਨੀ ਕਿਵੇਂ ਆ ਕਿਵੇਂ ਦੇ ਨਹੀਂ ਆ ਨਾ। ਉਹਨੇ ਤਾਂ ਕਿਹਾ ਵੀ ਆਪਾਂ ਨੂੰ ਪੈਸੇ ਮਿਲ ਗਏ ਆ, ਗੱਡੀ ਵਿਕ ਗਈ ਆਪਣੀ ਸਹੀ ਰੇਟ, ਬਸ ਠੀਕ ਹੈ। ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਗਲਤ ਕਰਿਆ, ਇਹਨਾਂ ਨੂੰ ਗੱਡੀ ਕਾਹਤੋਂ ਦਿੱਤੀ ਤੂੰ? ਕਹਿੰਦਾ ਕਿਉਂ? ਮੈਂ ਕਿਹਾ ਇਹ ਨਾਂ ਨਹੀਂ ਕਰਾਉਂਦੇ ਹੁੰਦੇ। ਕਹਿੰਦਾ ਆਪਾਂ ਬਾਈ ਐਫੀਡੇਵਿਟ ਦੇਤਾ ਉਹਨਾਂ ਨੂੰ ਤੇ ਐਨਓਸੀ ਕਟਾ ਦੇਣੀ ਆਪਾਂ ਆਪਣੇ ਉਹਨੂੰ ਆਈ ਲਈ, ਫਿਰ ਆਪਾਂ ਨੂੰ ਕੀ ਆ। ਮੈਂ ਕਿਹਾ ਠੀਕ ਹੈ।
ਮੈਨੂੰ ਪਤਾ ਸੀਗਾ ਕਿ ਜਿਹੜਾ ਬੰਦਾ ਬਿਜੀ ਬਿਜੀ ਹੁੰਦਾ ਨਾ ਲਾਈਫ ਦੇ ਵਿੱਚ ਜਾਂ ਲਾਪਰਵਾਹ ਹੁੰਦਾ, ਉਹ ਡਾਕੂਮੈਂਟਸ ਨਹੀਂ ਸਾਂਭਦਾ। ਜਦੋਂ ਆਪਾਂ ਐਫੀਡੇਵਿਟ ਦੇਤਾ ਅਗਲੇ ਨੂੰ, ਬਸ ਆਪਾਂ ਫ੍ਰੀ ਹੋ ਜਾਂਦੇ ਆ। ਉਹਨਾਂ ਨੇ ਜੀ ਛੇ ਮਹੀਨੇ ਦੱਬੀ ਉਹ ਡੋਡਿਆਂ ਤੇ। ਇੱਕ ਵਾਰੀ ਨਹਿਰ ਤੇ ਜਿਹੜਾ ਸਤਰਗੜ੍ਹ ਵਾਲੀ ਤੇ ਪੁਲਿਸ ਦਾ ਪਿੱਛਾ ਹੋ ਗਿਆ, ਅੰਨ੍ਹੇਵਾਹ ਗੋਲੀ ਚੱਲੀ ਪੁਲਿਸ ਨਾਲ, ਆਹਮੋ ਸਾਹਮਣੇ ਉਹਨਾਂ ਦੇ ਬੰਦੇ ਦੇ ਵੀ ਲੱਗ ਗਈ, ਗੱਡੀ ਵੀ ਛਾਣਨੀ ਕਰਤੀ, ਟਾਇਰ ਵੀ ਸਾਰੇ ਉਡਾ ਤੇ ਗੱਡੀ ਦੇ, ਤੇ ਪੰਗਾ ਪੈ ਗਿਆ। ਕਾਪੀ ਵਿੱਚ ਹੈ, ਕਾਪੀ ਆਪਣੇ ਨਾਂ। ਇੰਨਾ ਸ਼ੁਕਰ ਹੈ ਕਿ ਉਹਦਾ ਸਿੱਧਾ ਨਾਂ ਜਿਹੜਾ ਉਹ ਕਿਸੇ ਨੂੰ ਨਹੀਂ ਪਤਾ। ਪੁਲਿਸ ਆਈ ਇੱਥੇ ਪੰਜਾਬ 'ਚ, ਗੇੜੇ ਦੇ ਕੇ ਮੁੜ ਗਈ। ਸ਼ਹਿਰ 'ਚ ਆ ਕੇ ਵੀ ਆਹ ਫਲਾਨਾ ਸਿੰਘ ਫਲਾਨਾ ਸਿੰਘ, ਉਹ ਕਹਿੰਦੇ ਵੀ ਇਹ ਨਾਂ ਦਾ ਬੰਦਾ ਹੀ ਹੈ ਨਹੀਂ, ਕਿਉਂਕਿ ਉਹ ਨਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਉਹਦਾ। ਉਹਨਾਂ ਨੇ ਕਿਹਾ ਬੜਾ ਚੱਕਰਾਂ 'ਚ ਪਏ। ਅਖੀਰ ਉਹਨਾਂ ਨੇ ਉਹ ਜਿਹੜਾ ਗੋਲੀ ਲੱਗੀ ਵਾਲਾ ਸੀ ਉਹ ਤੋਂ ਸਾਰੀ ਗੱਲ ਕੱਢੀ। ਉਹਨੇ ਉਹ ਦੂਜੇ ਆਪਦੇ ਰਾਜਸਥਾਨੀ ਦਾ ਨਾਂ ਪਤਾ ਲਿਖਾਇਆ ਵੀ ਇਹ ਗੱਡੀ ਲਿਆਇਆ ਪੰਜਾਬ ਚੋਂ, ਤੇ ਕੁੜੀ ਡੀਐਸਪੀ ਸੀਗੀ। ਉਹਨਾਂ ਨੇ ਜਦੋਂ ਹੌਲੀ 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 ਮੇਰੇ ਤੱਕ ਪਹੁੰਚ ਗਏ, ਉਹ ਮੈਨੂੰ ਕਹਿੰਦੇ ਵੀ ਅਸੀਂ ਬਾਈ ਨੇਮ ਪਰਚਾ ਕੱਟਣ ਲੱਗੇ ਆ, ਨਹੀਂ ਆ ਕੇ ਮਿਲੋ, ਦਿਖਾਓ ਤੁਸੀਂ ਕੀ ਆ, ਤੁਹਾਡੇ ਕੋਲੇ ਪ੍ਰੂਫ ਕੀ ਆ। ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਫਸ ਗਏ ਆਪਾਂ, ਜਿਹੜਾ ਮੈਨੂੰ ਡਰ ਸੀ ਉਹੀ ਕੰਮ ਹੋ ਗਿਆ। ਮੈਨੂੰ ਕਹਿੰਦਾ ਕਿਵੇਂ ਕਰ ਬਾਈ ਬਣ ਕੇ ਆਪਾਂ ਬਚੀਏ ਇਹ ਕੰਮ ਤੋਂ। ਮੈਨੂੰ ਪਤਾ, ਮੈਂ ਕਿਹਾ ਬੱਚੇ ਦਾ ਵੀਜ਼ਾ ਲੱਗਿਆ ਯਾਰ, ਕੈਨੇਡਾ ਰਹਿੰਦਾ ਯਾਰ, ਆਪਾਂ ਉਹਨੂੰ ਮਰਾਉਣਾ। ਤੇ ਮੈਂ ਕਿਹਾ ਆਪਾਂ ਸੱਚੇ ਆ। ਤੇ ਅਸੀਂ ਭਾਈ ਇੱਥੋਂ ਚਲੇ ਗਏ ਉੱਥੇ ਪੁਲਿਸ ਕੋਲੇ, ਉਹਨਾਂ ਨਾਲ ਗੱਲਬਾਤ ਕਰੀ ਅਸੀਂ। ਡੀਐਸਪੀ ਸਾਨੂੰ ਭੱਜ ਭੱਜ ਪਵੇ, ਅਸੀਂ ਇੰਨੀ ਪੁਲਿਸ ਭੇਜੀ, ਤੁਸੀਂ ਮਿਲੇ ਨਹੀਂ, ਇਹ ਆ ਉਹ ਆ, ਤੁਸੀਂ ਝੂਠ ਮਾਰਦੇ ਆ, ਨਾਂ ਗਲਤ ਆ ਤੁਹਾਡੇ। ਮੈਂ ਕਿਹਾ ਜੀ ਨਾਂ ਸਾਡਾ ਸਹੀ ਆ, ਇਹ ਨਾਂ ਸਾਡਾ ਕੋਈ ਜਾਣਦਾ ਹੀ ਨਹੀਂ ਸਿੱਧਾ। ਅਸੀਂ ਉੱਥੇ ਹੀ ਰਹਿੰਦੇ ਆ ਜਿੱਥੇ ਤੁਸੀਂ ਜਾ ਕੇ ਆਏ ਆ, ਜਿੱਥੇ ਪ੍ਰੋਪਰ ਐਡਰੈਸ ਇਹੀ ਐਡਰੈਸ ਹੈ। ਤੇ ਚਲੋ ਫਿਰ ਉਹ ਕਹਿੰਦੀ ਵੀ ਐਂ ਕਰ, ਇਹਨਾਂ ਨੂੰ ਕਹਿੰਦੀ ਅਰੈਸਟ ਪਾਓ ਇੱਕ ਜਣੇ ਦੀ ਇਹਨਾਂ ਦੀ। ਇਹ ਕਹਿੰਦੇ, ਮੈਂ ਕਿਹਾ ਵੀ ਅਸੀਂ ਪੇਪਰ ਲਿਆ ਦਿੰਦੇ ਹਾਂ ਤੁਹਾਨੂੰ, ਅਸੀਂ ਐਨ ਓ ਸੀ ਲਿਆ ਦਿੰਦੇ ਹਾਂ ਜਿਹੜੀ ਸਾਡੇ ਕੋਲੇ ਆ, ਸਾਰਾ ਕੁਝ ਲਿਆ ਦਿੰਦੇ ਹਾਂ। ਉਹ ਕਹਿੰਦੇ ਨਹੀਂ ਨਹੀਂ ਆਏ ਨਹੀਂ, ਤੁਸੀਂ ਮੁੜਨਾ ਨਹੀਂ, ਅੱਗੇ ਮਸਾਂ ਆਏ ਆ ਤੁਸੀਂ। ਮੈਂ ਕਿਹਾ ਯਾਰ ਅੱਗੇ ਅਸੀਂ ਆਪ ਹੀ ਆਏ ਆ, ਵੀ ਹੁਣ ਤੁਸੀਂ ਮੈਡਮ ਮੈਂ ਕਿਹਾ ਸਾਨੂੰ ਅੰਦਰ ਕਰਨ ਨੂੰ ਫਿਰਦੇ ਆ, ਸਾਡਾ ਕਸੂਰ ਕੀ ਆ? ਅਸੀਂ ਗੱਡੀ ਵੇਚੀ ਆ, ਐਫੀਡੇਵਿਟ ਦਿੱਤਾ, ਐਨ ਓ ਸੀ ਦਿੱਤੀ ਆ, ਸਾਡੇ ਵੱਲੋਂ ਕਲੀਅਰ ਹੈ। ਉਹ ਕਹਿੰਦੀ ਨਾ ਇਹ ਤੇ ਐਨ ਓ ਸੀ ਆ ਨਾ ਐਫੀਡੇਵਿਟ ਦਿਖਾਓ। ਤੇ ਮੈਂ ਕਿਹਾ ਫਿਰ ਸਾਨੂੰ ਮੌਕਾ ਦਿਓ, ਅਸੀਂ ਪਿੰਡੋਂ ਲੈ ਕੇ ਆਉਨੇ ਆ। ਕਹਿੰਦੀ ਸਾਡੀ ਪੁਲਿਸ ਜਾਊ ਨਾਲ। ਇਹਦੇ ਹਿਸਾਬ ਨਾਲ ਤਾਂ ਮੈਂ ਕਿਹਾ ਅਸੀਂ ਫੜੇ ਗਏ ਫਿਰ, ਇਹ ਨਹੀਂ ਕੰਮ ਕਰਨਾ। ਮੈਂ ਕਿਹਾ ਅਸੀਂ ਮੁੜ ਆਵਾਂਗੇ। ਸਾਨੂੰ ਜੀ ਨੋਟਿਸ ਜਾਰੀ ਕਰਤਾ ਉਹਨਾਂ ਨੇ ਤਿੰਨਾਂ ਦਿਨਾਂ ਦਾ, ਸਾਈਨ ਕਰਾ ਲਏ ਵੀ ਜੇ ਤੀਜੇ ਦਿਨ ਨਾ ਪੇਸ਼ ਹੋਏ ਤਾਂ ਤੁਹਾਡੇ ਤੇ ਬਾਈ ਨੇਮ ਪਰਚਾ ਕੱਟਿਆ ਜਾਊਗਾ। ਆਧਾਰ ਕਾਰਡ ਲੈ ਲਏ, ਸਾਨੂੰ ਹੁਣ ਮੁੜਨਾ ਪੈਣਾ ਸੀ। ਸਾਨੂੰ ਚੌਂਕੀ ਇੰਚਾਰਜ ਨੇ ਫੇਰ ਫੜ ਲਿਆ ਮੁੜਦੇ ਨੇ, ਕਹਿੰਦਾ ਤੂੰ ਰੁਕਿਆ ਕਿਉਂ ਨਹੀਂ, ਮੈਂ ਐਸ ਐਚ ਓ ਸੱਦੀ ਜਾਂਦਾ ਫਲਾਨਾ ਧਿਉਂਕਾ। ਮੈਂ ਕਿਹਾ ਯਾਰ ਮਿਲ ਲੂੰ ਬਾਈ ਯਾਰ, ਨਾਲੇ ਮੈਂ ਦਸ ਹਜ਼ਾਰ ਰੁਪਈਆ ਦੇਤਾ ਉਹਨੂੰ, ਤੇ ਗਲ ਫੇਰ ਵੀ ਪਵੇ ਭਾਈ ਉਹ ਮੇਰੇ।
ਤੇ ਜਦੋਂ ਅਸੀਂ ਇੱਧਰੋਂ ਆਏ ਤੇ ਇਹਨੇ ਕੀ ਕਰਿਆ ਆਪਣੇ ਬੰਦੇ ਨੇ, ਨਾ ਤਾਂ ਐਫੀਡੇਵਿਟ ਸਾਂਭਿਆ ਬਾਈ, ਨਾ ਐਨ ਓ ਸੀ ਦੀ ਫੋਟੋ ਕਾਪੀ ਸਾਂਭੀ ਬਾਈ, ਇੱਥੇ ਸਾਨੂੰ ਕੁਝ ਲੱਭੇ ਨਾ। ਉਹ ਤਾਂ ਵਾਹਵਾ ਮੇਰੇ ਘਰੇ ਐਫੀਡੇਵਿਟ ਵਗੈਰਾ, ਐਨ ਓ ਸੀ ਦੀ ਫੋਟੋ ਕਾਪੀ ਵਗੈਰਾ ਪਈ ਸੀ, ਅਸੀਂ ਉਹ ਚੱਕੀ, ਲੱਭ ਗਈ। ਦਿਮਾਗ ਕੰਮ ਕਰ ਗਿਆ ਵੀ ਆਪਦੇ ਕਾਗਜ਼ਾਂ 'ਚ ਭੱਲ ਗਏ। ਇੱਕ ਇੱਕ ਉਹਨੂੰ ਦਿੱਤੀ ਕਰਾ ਕੇ, ਇੱਕ ਇੱਕ ਮੈਂ ਰੱਖੀ ਸੀ, ਉਹ ਲੱਭ ਗਈ। ਜਦੋਂ ਮੈਂ ਕਿਹਾ ਵੀ ਆ ਜਾ ਵੀ ਚੱਲੀਏ ਲਾਡੀ, ਮੈਂ ਕਿਹਾ ਪੁੱਤ ਲੱਭ ਗਈ ਆਪਾਂ ਨੂੰ। ਤੇ ਜਦੋਂ ਅਸੀਂ ਜਮਾਂ ਨੇੜੇ ਜਾ ਵੜੇ, ਸਾਡੇ ਨਾਲ ਇੱਕ ਮਹਿੰਕੂ ਹੁੰਦਾ ਸੀ ਮੁੰਡਾ ਸਾਡਾ, ਮੈਂ ਕਿਹਾ ਵੀ ਆਪਾਂ ਨਾ ਨੰਬਰ ਮੈਂ ਬੰਦ ਕਰਨ ਲੱਗਿਆ ਵੀ ਆਪਣਾ ਨੰਬਰ ਟਰੇਸ ਤੇ ਲਾ ਕੇ ਅਰਜਨ ਸਾਹਿਬ ਨਾ ਚੱਕ ਲੈਣ। ਉਹ ਸਾਡੀ ਤਾਕ ਤੇ ਹੀ ਬੈਠੇ ਸੀ ਵੀ ਬੰਦੇ ਨੇ ਆਉਣਾ, ਕਿਉਂਕਿ ਉਹਨਾਂ ਨੇ ਨੋਟਸ ਦੇਖ ਲਿਆ ਸੀ ਚੌਂਕੀ ਇੰਚਾਰਜ ਨੇ ਵੀ ਇਹ ਪਰਸੋਂ ਨੂੰ ਬੰਦਾ ਮੁੜੂਗਾ। ਤੇ ਭਾਈ ਅਸੀਂ ਸਤਰਗੜ੍ਹ ਥਾਣੇ ਪਹੁੰਚਣਾ ਸੀ। ਅਰਜਨ ਸਾਰਾ ਅਸੀਂ ਫੋਨ ਬੰਦ ਕਰਕੇ ਅਰਜਨ ਸਰ ਗਏ ਹੀ ਨਹੀਂ, ਨਹਿਰੇ ਨਹਿਰ ਪੈ ਗਏ ਅਸੀਂ। ਗਾਂਹ ਜਾ ਕੇ ਅਸੀਂ ਸੱਠ ਸੱਤਰ ਕਿਲੋਮੀਟਰ ਲੰਘ ਕੇ ਅਸੀਂ ਫੋਨ ਖੋਲ੍ਹ ਲਿਆ, ਨੰਬਰ ਸਾਡਾ ਟਰੇਸ ਤੇ ਲੱਗ ਗਿਆ। ਇਧਰੋਂ ਥਾਣੇ ਵਾਲਿਆਂ ਨੂੰ ਦੇਖੋ ਪੂਰਾ ਪਤਾ ਕਿ ਇਹ ਬੰਦਾ ਛਤਰਗੜ੍ਹ ਜਾਊਗਾ, ਕਿਉਂਕਿ ਉਹਨਾਂ ਨੇ ਉਹ ਦੇਖਿਆ ਵਾ ਸੀ ਚੌਂਕੀ ਇੰਚਾਰਜ ਨੇ। ਉਹ ਕਹਿੰਦਾ ਜੀ ਇਹਨੇ ਸਤਰਗੜ੍ਹ ਪਹੁੰਚਣਾ ਹੈ, ਇਹਦੇ ਕੋਲੇ ਪੂਰਾ ਟਾਈਮ ਹੈ। ਉਹ ਕਹਿੰਦੇ ਵੀ ਤੁਸੀਂ ਵੀ ਜਾਓ ਛਤਰਗੜ੍ਹ। ਭਾਈ ਅਸੀਂ ਦੁਪਹਿਰੇ ਵਜੇ ਲੰਘੇ ਉਹਨਾਂ ਦੇ ਕੋਲ ਦੀ, ਤੇ ਰਾਤ ਨੂੰ ਅਸੀਂ ਅੱਠ ਕੁ ਵਜੇ, ਸਾਢੇ ਅੱਠ ਵਜੇ ਅਸੀਂ ਸਤਰਗੜ੍ਹ ਆ ਗਏ। ਮੈਂ ਗੱਡੀ ਲਾ ਕੇ ਤੇ ਮੈਂ ਪੇਪਰ ਫੜਾਉਣੇ ਆ, ਮੈਨੂੰ ਸਾਡੇ ਬੰਦੇ ਨੇ ਫੋਨ ਲਾਤਾ, ਉਹ ਕਹਿੰਦਾ ਵੀ ਮੁੰਸ਼ੀ ਆਉਂਦਾ ਤੇਰੇ ਕੋਲੇ, ਉਹ ਪੇਪਰ ਫੜਾ ਦੀ ਵੀ ਆਪਣਾ ਰਿਸ਼ਤੇਦਾਰ ਹੀ ਹੈ। ਮੈਂ ਕਿਹਾ ਵੀ ਠੀਕ ਹੈ। ਹੁਣ ਮੈਨੂੰ ਪਤਾ ਨਹੀਂ ਲੱਗ ਰਿਹਾ ਕਿਹਨੇ ਆਉਣਾ, ਥਾਣੇ ਦੇ ਬਾਹਰ 'ਚ ਮੈਂ ਫਿਰਦਾ। ਮੈਂ ਫੋਨ ਲਾਤਾ, ਉਹ ਕਹਿੰਦਾ ਬਸ ਇੱਥੇ ਹੀ ਖੜੋ, ਗੇਟ 'ਚ ਹੀ ਆਉਂਦੇ ਆ ਅਸੀਂ। ਉਧਰੋਂ ਚਾਰ ਪੰਜ ਬੰਦੇ ਤੁਰੇ ਆਉਣ, ਮੈਂ ਕਿਹਾ ਆਹ ਲੱਗਦਾ ਮੈਨੂੰ। ਉਹ ਆਉਣ ਸਾਰ ਮੈਨੂੰ ਕਹਿੰਦੇ ਵੀ ਤਾਰੀ ਬਾਬਾ, ਮੈਂ ਕਿਹਾ ਹਾਂ। ਪੇਪਰ? ਮੈਂ ਕਿਹਾ ਲਓ। ਮੈਂ ਪੇਪਰ ਗਾਂਹ ਗਿਆ, ਉਹਨਾਂ ਨੇ ਗੁੱਟ ਫੜ ਲਿਆ। ਮੈਂ ਕਿਹਾ ਗੱਲ ਕੀ ਆ? ਉਧਰੋਂ ਮੁਨਸ਼ੀ ਆ ਗਿਆ, ਉਹ ਕਹਿੰਦਾ ਤਾਰੀ ਬਾਬਾ। ਮੈਂ ਕਿਹਾ ਆਹ ਸੀ। ਮੈਂ ਆ ਯਾਰ ਆਹ ਕੌਣ ਆ ਪਤਾ ਨਹੀਂ। ਮੈਂ ਕਿਹਾ ਯਾਰ ਫੜੀ ਫਿਰਦੇ ਮੈਨੂੰ। ਉਹ ਸਿਵਲ 'ਚ ਸੀ। ਉਹ ਕਹਿੰਦਾ ਓਏ ਭਾਈ ਸਾਹਿਬ, ਭਾਈ ਸਾਹਿਬ ਰੁਕੋ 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 ਰੁਕੋ। ਕਹਿੰਦਾ ਕੌਣ ਹੋ ਆਪ, ਪਹਿਲੇ ਬਤਾਓ, ਹਮ ਥਾਣੇ ਵਾਲੇ हैं। ਕਹਿੰਦਾ ਹਮਾਰੇ ਪਾਸ ਆਇਆ ਹੈ। ਉਹਨਾਂ ਨੇ ਕੱਢ ਕੇ I card ਦਿਖਾ ਦੇ, ਕਹਿੰਦਾ ਅਸੀਂ ਵੀ ਥਾਣੇ ਵਾਲੇ ਆ, ਸਾਨੂੰ ਚਾਹੀਦਾ ਇਹ। ਉਹ ਕਹਿੰਦਾ ਐ ਨਹੀਂ ਮੈਂ ਜਾਣ ਦਿੰਦਾ। ਉਹਨਾਂ ਨੇ ਧੱਕ ਕੇ ਮੈਨੂੰ ਆਪਦੀ ਗੱਡੀ 'ਚ ਬਿਠਾ ਲਿਆ। ਉਹ ਕਹਿੰਦੇ ਵੀ ਲੈ ਕੇ ਨਹੀਂ ਜਾਏਂਗੇ, ਯਹੀਂ ਬਾਤ ਕਰਤੇ ਹੈਂ ਪਹਿਲੇ। ਉਹ ਕਹਿੰਦਾ ਅਸੀਂ ਆਪਦੇ ਕੋਲੇ ਲਿਆਂਦਾ। ਉਹਨੇ ਮੁਨਸ਼ੀ ਦਾ ਦਿਮਾਗ ਕੰਮ ਕਰ ਗਿਆ, ਕਹਿੰਦਾ ਅਸੀਂ ਅਰੈਸਟ ਪਾਉਣੀ ਹੈ ਇਹਦੀ, ਸਾਨੂੰ ਚਾਹੀਦਾ ਇਹ। ਉਹਨੇ ਨਹੀਂ ਦੱਸਿਆ ਵੀ ਇਹ ਪੇਪਰ ਫੜਾਉਣ ਆਇਆ। ਤੇ ਉਦੋਂ ਨੂੰ ਉਹ ਮੇਰੇ ਨਾਲ ਗੱਲਾਂ ਲਾ ਕੇ ਕਰਨ, ਕਹਿੰਦਾ ਯਾਰ ਆਏ ਆ ਜਾਓ ਆ, ਅਸੀਂ ਤੇ ਇੱਥੋਂ ਦਸ ਹਜ਼ਾਰ ਰੁਪਈਆ ਲਿਆ, ਤੂੰ ਵਿਜੀਲੈਂਸ ਨੂੰ ਦੱਸਤਾ। ਮੈਂ ਕਿਹਾ ਨਹੀਂ ਬਾਈ, ਮੈਂ ਤਾਂ ਦੱਸਿਆ ਹੀ ਨਹੀਂ। ਉਹ ਰੌਲਾ ਉਹਨਾਂ ਨੂੰ ਵਿਜੀਲੈਂਸ ਵਾਲਿਆਂ ਦਾ ਫੋਨ ਆ ਗਿਆ ਵੀ ਤੁਸੀਂ ਪੈਸੇ ਲਏ ਆ ਕਿਸੇ ਪੰਜਾਬੀ ਤੋਂ। ਪੈਸੇ ਹੁਣ ਮੈਥੋਂ ਵੀ ਲਏ ਸੀ, ਪੈਸੇ ਹੁਣ ਇੱਕ ਪਾਰਟੀ ਤੋਂ ਹੋਰ ਲਏ ਸੀ ਮਲੋਹਰਦਿਆਂ ਤੋਂ। ਉਹ ਮੈਂ ਕਿਹਾ ਭਾਈ ਮੈਂ ਨਹੀਂ, ਮੈਂ ਨਾ ਵਿਜੀਲੈਂਸ ਨੂੰ ਜਾਣਦਾ ਰਾਜਸਥਾਨ 'ਚ, ਨਾ ਮੈਂ ਕਿਸੇ ਨੂੰ ਫੋਨ ਲਾਇਆ, ਨਾ ਅੱਜ ਤੱਕ ਮੈਂ ਇਹ ਕੰਮ ਕਰਿਆ, ਨਾ ਮੈਂ ਕਰਾਂ। ਚਾਹੇ ਰਾਜਸਥਾਨ ਹੋਵੇ ਚਾਹੇ ਪੰਜਾਬ ਹੋਵੇ, ਜੇ ਕਿਸੇ ਨੂੰ ਮੈਂ ਨੌਕਰੀ ਦੇ ਨਹੀਂ ਸਕਦਾ ਮੈਂ ਖੋਹਦਾ ਵੀ ਨਹੀਂ, ਮੈਨੂੰ ਕੀ ਲੋੜ ਹੈ।
ਕਹਿੰਦਾ ਯਾਰ ਉਹਨਾਂ ਨੇ ਐਸਐਚਓ ਨੂੰ ਫੋਨ ਮਾਰਿਆ, ਉਹ ਕਹਿੰਦੇ ਇਹਨੂੰ ਲੈ ਕੇ ਆਓ। ਮੈਂ ਕਿਹਾ ਯਾਰ ਲੈ ਕੇ ਪਰਚਾ ਦੇ ਦੇਣਗੇ। ਮੁਨਸ਼ੀ ਕਹਿੰਦਾ ਵੀ ਇੱਕ ਮਿੰਟ ਇਹਨਾਂ ਨੂੰ ਬਾਤ ਕਰ ਲੈਣ ਦਿਓ ਮੇਰੇ ਨਾਲ। ਉਹਨੇ ਮੇਰੇ ਬੰਦੇ ਨੂੰ ਪਹਿਲਾਂ ਸਮਝਾਤਾ, ਕਹਿੰਦਾ ਵੀ ਗੱਡੀ ਘੁਮਾ ਕੇ ਲਿਆਓ, ਮੂੰਹ ਇੱਧਰ ਨੂੰ ਕਰੋ ਪਰਾਂ ਨੂੰ। ਤੇ ਮੈਨੂੰ ਐ ਬਾਂਹ ਫੜ ਕੇ ਲੈ ਗਿਆ ਪਾਸੇ, ਮੇਰੇ ਨਾਲ ਗੱਲਾਂ ਕਰਨ ਲੱਗ ਗਿਆ। ਮੈਨੂੰ ਕਹਿੰਦਾ ਇੱਥੋਂ ਜਾਣਾ ਬਾਬਾ ਜੀ ਸਿੱਧੇ, जहां से तीन किलोमीटर जाके नहर आएगी छोटी सी, वहां से टर्न मारना लेफ्ट, आगे जंगल ही है, ठीक है, जंगल में मेरा बंदा पहुंच जाएगा आपको, आगे कहीं ना भी कहीं रात का टाइम है, आप दिखोगे नहीं, लाइट बंद कर देना। कहना नहीं आपको ले जाएंगे पक्का। मैं कहा ठीक है। कहता आप मेरे को धक्का दियो और भागो। ਉਹ ਗੱਡੀ ਸਟਾਰਟ ਹੀ ਸੀ, ਸਾਡੇ ਬੰਦੇ ਤਾਂ ਡਰੇ ਬੈਠੇ ਸੀ ਵਿੱਚ ਵਿਚਾਰੇ ਜਵਾਕ। ਉਹਨਾਂ ਨੇ ਕभी ਤਾਂ ਫੜਿਆ ਗਿਆ, ਉਹਨਾਂ ਨੇ ਢਾਬੇ ਤੇ ਵੀ ਫੋਨ ਲਾਤਾ, ਯਾਰ ਬਾਬਾ ਤੋਂ ਫੜ ਲਿਆ। ਉਹ ਕਹਿੰਦਾ ਨਾ ਕੋਈ ਨਹੀਂ, ਬਾਬਾ ਆਏਗਾ ਦੇਖ ਸਹੀ। ਮੈਂ ਉਹੀ ਗੱਲ, ਮੈਂ ਮੁਨਸ਼ੀ ਨੂੰ ਮਾਰਿਆ ਧੱਕਾ, ਭੱਜ ਕੇ ਗੱਡੀ 'ਚ ਬਹਿ ਕੇ ਮਾਰਿਆ ਗੇਰ ਭਜਾਤੀ। ਹੁਣ ਉਹਨਾਂ ਨੇ ਥਾਣੇ ਵਾਲੇ ਨੇ ਆਪਦੀ ਗੱਡੀ ਉਹਨਾਂ ਦੇ ਮਗਰ ਲਾਤੀ, ਚਾਬੀ ਲੈ ਕੇ ਅੰਦਰ ਵੜ ਗਏ। ਉਹ ਭੱਜੇ ਫਿਰ, ਨੋ ਭਾਈ ਸਾਹਿਬ ਗੱਡੀ ਪਿੱਛੇ ਕਰੋ, ਭੱਜ ਗਿਆ ਬੰਦਾ, ਭੱਜ ਗਿਆ। ਹਾਂ ਹਾਂ, ਮੁਨਸ਼ੀ ਕਹਿੰਦਾ ਮੇਰੇ ਕੋ ਵੀ ਗੇਰ ਗਿਆ, ਆਪਣੀ ਗੱਡੀ ਵੀ ਨਿਕਾਲੋ। ਹੁਣ ਮੁਨਸ਼ੀ ਨੇ ਗੱਡੀ ਕੱਢੀ, ਕਹਿੰਦਾ ਮੇਰਾ ਮੇਰੇ ਕੋ ਪਤਾ ਹੈ ਕਿੱਧਰ ਜਾਏਗਾ ਉਹ। ਫੋਨ ਮੈਂ ਬੰਦ ਕਰਤਾ ਤੇ ਅਸੀਂ ਮੁਨਸ਼ੀ ਵੀ ਸਿੱਧਾ ਲੰਘ ਗਿਆ, ਉਹ ਵੀ ਉਹਦੇ ਮਗਰ ਲੰਘ ਗਏ, ਅਸੀਂ ਨਹਿਰ ਮੁੜ ਗਏ। ਅਸੀਂ ਗਾਂਹ ਜਾ ਕੇ, ਰਾਤ ਦਾ ਟਾਈਮ ਸੀਗਾ, ਜੰਗਲ 'ਚ ਜਾ ਕੇ ਲਾਈਟਾਂ ਬੰਦ ਕਰਕੇ ਅਸੀਂ ਪੈ ਗਏ। ਭਾਈ ਗਿੱਦੜ ਚੀਕਾਂ ਮਾਰਨ, ਮੈਂ ਤਾਂ ਪਿਆ ਤੇ ਦੂਜੇ ਸਾਡੇ ਵਾਲੇ ਹੁਣ ਬੈਠੇ, ਉਹ ਤਾਂ ਪਹਿਲੀ ਵਾਰ ਗਏ ਸੀ ਰਾਤਾਂ 'ਚ। ਹਲੋ ਉੱਠੋ, ਆਰਾਮ ਨਾਲ ਪਿਆ ਜੰਗਲ 'ਚ ਯਾਰ, ਆਹਦੇ ਚੀਕਾਂ ਵੱਜਦੀਆਂ, ਸ਼ੇਰ ਆਉਂਦਾ। ਉਹ ਮੈਂ ਕਿਹਾ ਗਿੱਦੜ ਦੀਆਂ ਚੀਕਾਂ ਵਿੱਚ ਸ਼ੇਰ ਦੀ ਵੀ ਆਉਂਦੀ ਆ ਯਾਰ, ਮਰੀ ਜਾਂਦਾ ਵੀ ਖਾ ਜੂ ਯਾਰ, ਤੂੰ ਉੱਤੋਂ ਸੀਸੇ ਲਾਈ ਬੜੇ ਸੀਸੇ ਚੜਾ। ਤੇ ਮੈਂ ਕਿਹਾ ਗਰਮੀ ਆਉਂਦੀ ਐ, ਮੈਂ ਕਿਹਾ ਏਸੀ ਵੀ ਨਹੀਂ ਚਲਾ ਦੇ, ਗੱਡੀ ਸਟਾਰਟ ਕਰੀ ਤਾਂ ਦੂਰ ਪਤਾ ਲੱਗ ਜੂ। ਹਾਂ ਸਟਾਰਟ ਨਾ ਕਰੀ ਤੂੰ, ਕੁਛ ਨਹੀਂ ਹੁੰਦਾ। ਮੈਂ ਕਿਹਾ ਜੇ ਪੁਲਿਸ ਆ ਗਈ, ਤੁਸੀਂ ਨਾ ਸ਼ੇਰ ਵੇਖਣਾ ਨਾ ਗਿੱਦੜ ਵੇਖਣਾ, ਤੁਸੀਂ ਉੱਤਰ ਕੇ ਸਪੀਡ ਵੇਖੋ ਤੁਹਾਡੀ, ਬਿਨਾਂ ਟਾਰਚਾਂ ਤੋਂ ਜਾਓਗੇ ਭਲਾ ਦਰਖਤਾਂ 'ਚ ਹੀ ਵੱਜਦੇ ਜਾਓ। ਮੈਂ ਕਿਹਾ, ਕਹਿੰਦਾ ਵੇਖੀ ਜਾਊ, ਤੂੰ ਸਾਰਾ ਕੁਝ ਬੰਦ ਕਰ। ਬਾਈ ਜੀ ਅਸੀਂ ਇੱਕ ਡੇਢ ਵਜੇ ਤੱਕ ਉਹ ਨਹੀਂ ਉਹ ਸੁੱਤੇ, ਮਾਂ ਦੇ ਪੁੱਤ ਮੈਨੂੰ ਗੇੜੇ ਨਾਲ ਉਹ ਮਾਰਨ, ਯਾਰ ਤੂੰ ਸੌਂਦਾ ਸਾਨੂੰ ਡਰ ਲੱਗਦਾ। ਮੈਂ ਕਿਹਾ ਯਾਰ ਮੈਂ ਜਾਗਦਾ ਹੂੰ, ਫੇਰ ਡਰ ਕਿੱਧਰ ਜਾਂਦਾ ਤੁਹਾਡਾ? ਥੋੜਾ ਜਿਹਾ ਹੌਸਲਾ ਹੁੰਦਾ, ਕਹਿੰਦੇ ਵੀ ਬੰਦਾ ਹੈਗਾ, ਸਾਨੂੰ ਤਾਂ ਇੱਧਰ ਦੀ ਭਾਸ਼ਾ ਵੀ ਨਹੀਂ ਆਉਂਦੀ ਯਾਰ। ਕਹਿੰਦਾ ਕੀ ਪਤਾ ਕੌਣ ਆ ਜੀ। ਮੈਂ ਕਿਹਾ ਤੂੰ ਕੋਈ ਗੱਲ ਨਹੀਂ ਯਾਰ, ਕੁਛ ਨਹੀਂ ਹੁੰਦਾ। ਮੈਂ ਕਿਹਾ ਫੋਨ ਦੇ ਤੇਰੇ ਵਾਲਾ। ਮੈਂ ਢਾਬੇ ਤੇ ਫੋਨ ਮਾਰਿਆ, ਢਾਬੇ ਵਾਲੇ ਨੂੰ ਮੈਂ ਦੱਸਿਆ ਰਾਜਸਥਾਨੀ ਨੂੰ, ਮੈਂ ਕਿਹਾ ਮੈਂ ਉੱਥੋਂ ਤਾਂ ਨਿਕਲ ਗਿਆ ਸੀ। ਕਹਿੰਦਾ ਹਾਂ ਮੁਨਸ਼ੀ ਦਾ ਫੋਨ ਆ ਗਿਆ ਥਾ, ਕਹਿੰਦਾ ਉਹ ਥਾਣੇ ਵਾਲੇ ਵੀ ਚਲੇ ਗਏ हैं, पर वो ढूंढ रहे थे बहुत आपको। ਤੇ ਕਹਿੰਦਾ मुंशी साहब आपको ढूंढ रहे हैं, आप मिले ही नहीं कहीं भी, किधर ले गए गाड़ी। मैं कहा मैं तो खुद नहीं पता किधर हूँ। मैं कहा इस जंगल में यार निकलूंगा धीरे धीरे, मैं कहा रोड सारा ढूंढ के ना, वो जहाँ जहाँ मेरे टायर है उधर से आऊंगा।
ਅਸੀਂ ਉਵੇਂ ਹੀ ਕਰਿਆ ਭਾਈ, ਤੜਕੇ ਤਿੰਨ ਵਜੇ ਗੱਡੀ ਕੱਢੀ ਉੱਥੋਂ। ਜਿਹੜੇ ਜਿਹੜੇ ਟਾਇਰਾਂ ਦੀ ਲੀਹ ਸੀ ਉਧਰ ਉਧਰ ਦੀ ਉਧਰ ਉਧਰ ਦੀ ਆ ਕੇ ਅਸੀਂ ਸੜਕ ਤੇ ਚੜ੍ਹਾ ਲਈ ਵੱਡੀ ਤੇ, ਵੱਡੀ ਤੇ ਚੜ੍ਹਾ ਕੇ ਤੇ ਢਾਬੇ ਤੇ ਜਾ ਵੜੇ। ਉਹ ਢਾਬੇ ਤੇ ਜਾ ਕੇ ਸਾਡੇ ਬੰਦਿਆਂ ਦੇ ਸਾਹ ਸਾਹ ਆਏ, ਕਹਿੰਦਾ ਵੀ ਹੁਣ ਜਾਨ 'ਚ ਜਾਨ ਆਈ ਆ, ਲਿਆਓ ਰੋਟੀਆਂ ਖਾਈਏ। ਕਹਿੰਦਾ ਅਸੀਂ ਤਾਂ ਫਸ ਗਏ ਸੀ। ਇੰਨੀ ਗੱਲ ਹੀ ਕਹੀ ਆ ਵੀ ਰੋਟੀ ਕੋਈ ਬਣਾਈ ਆ, ਉਹੀ ਗੱਡੀ ਢਾਬੇ ਤੇ ਆ ਗਈ। ਮੈਂ ਕਿਹਾ ਉਹ ਆ ਗਏ, ਭੱਜ ਲਓ। ਮੈਂ ਕਿਹਾ ਮਗਰ ਲਗਾ ਮਾਰੀਆਂ ਜੀ ਦੀ ਮਾਰੀਆਂ ਛਾਲਾਂ, ਫੇਰ ਭੱਜ ਗਏ। ਦਗੜ ਤੂੰ ਦਗੜ ਤੂੰ ਮਗਰ ਪੈਂਚਰਾਂ ਵਾਲੇ ਦੇ ਘਰੇ ਰੌਲਾ ਕੋਈ ਵੀ ਨਹੀਂ, ਉਹੀ ਭੱਜੇ ਫਿਰ ਗਏ। ਉਹਨਾਂ ਨੇ ਫੇਰ ਕਿਹਾ, ਉਹ ਕਹਿੰਦਾ ਭਾਈ ਸਾਹਿਬ ਅਸੀਂ ਤਾਂ ਗਲਤੀ ਮੰਨਣੀ ਆ ਯਾਰ ਇਹ ਤੋਂ ਵੀ ਅਸੀਂ ਗਲਤ ਕਰ ਲਿਆ, ਪੈਸੇ ਭਲਾ ਵਾਪਸ ਲੈ ਲੈ, ਸਾਡੀ ਸ਼ਿਕਾਇਤ ਨਾ ਕਰੇ, ਵੀ ਆਹੀ ਗੱਲ ਨੂੰ ਐਸਐਚਓ ਬੁਲਾਉਂਦਾ ਇਹਨੂੰ, ਅਸੀਂ ਹੋਰ ਇਹ ਤੇ ਪਰਚਾ ਨਹੀਂ ਪਾਉਣ ਲੱਗੇ, ਇਹਦਾ ਕੋਈ ਰੋਲ ਹੀ ਨਹੀਂ। ਜਦੋਂ ਉਹ ਕਹਿੰਦਾ ਯਾਰ ਆਪਕਾ ਕਿਆ ਪਤਾ, ਉਹ ਕਹਿੰਦਾ ਯਾਰ ਸਾਡੀ ਨੌਕਰੀ ਜਾਂਦੀ ਹੈ ਯਾਰ, ਅਸੀਂ ਮਰਦੇ ਆ ਛੇ ਜਾਣੇ ਯਾਰ ਉਹਦੇ 'ਚ। ਕਹਿੰਦਾ ਤੁਸੀਂ ਗੱਲ ਕੀ ਕਰੀ ਜਾਂਦੇ? ਕਹਿੰਦਾ ਸਾਡੇ ਨਾਂ ਲਿਖਾਤੇ ਉਹਨੇ। ਉਹ ਕਹਿੰਦਾ ਉਹਨੂੰ ਨਾਮਾਂ ਦਾ ਹੀ ਨਹੀਂ ਪਤਾ। ਉਹ ਕਹਿੰਦੇ ਆ ਜਾ ਯਾਰ ਬਾਬਾ, ਐਸੇ ਥੋੜੀ ਪਕੜਨੇ ਦੇਂਗੇ, ਸਭ ਹੈ ਹਮ। ਫਿਰ ਮੈਂ ਆਇਆ, ਮੈਂ ਕਹਿੰਦਾ ਦੱਸੋ। ਕਹਿੰਦਾ ਯਾਰ ਬਾਬਾ ਤੂੰ ਉੱਦੇ ਵੀ ਭਜਾ ਕੇ ਲੈ ਗਿਆ ਗੱਡੀ, ਰਾਤ ਵੀ ਯਾਰ, ਤੂੰ ਹੁਣ ਵੀ ਪੱਤੇ ਵਾਹ ਗਿਆ ਪਤੰਦਰਾ, ਤੂੰ ਹੱਥ ਹੀ ਨਹੀਂ ਆਉਂਦਾ ਸਾਡੇ। ਕਹਿੰਦਾ ਸਾਨੂੰ ਮਾਫ ਕਰ ਦੇ ਨਾ। ਮੈਂ ਕਿਹਾ ਤੁਸੀਂ ਗਲਤੀ ਮੰਨਣ ਨੂੰ ਕਰਦੇ ਮੇਰੇ ਮਗਰ? ਕਹਿੰਦਾ ਹਾਂ। ਮੈਂ ਕਿਹਾ ਤੇ ਮੈਨੂੰ ਐਵੇਂ, ਮੈਂ ਕਿਹਾ ਤੁਸੀਂ ਯਾਰ ਅੰਦਰ ਦਰਦ ਹੋਣ ਲਾਇਆ ਪਿਆ ਮੇਰੇ ਯਾਰ, ਮੈਂ ਐਵੇਂ ਭੱਜਿਆ ਫਿਰਦਾ ਤੁਹਾਡੇ ਮੂਹਰੇ। ਕਹਿੰਦਾ ਸਾਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕਿਉਂ ਭੱਜਿਆ ਫਿਰਦਾ, ਵੀ ਤੂੰ ਸ਼ਿਕਾਇਤ ਨਾ ਕਰ। ਉਹ ਮੈਂ ਕਿਹਾ ਮੈਂ ਨਹੀਂ ਕਰੀ ਭਰਾਵੋ। ਫੇਰ ਮੈਂ ਬੰਦੇ ਲੱਭੇ ਵੀ ਜਿਨ੍ਹਾਂ ਨੇ ਸ਼ਿਕਾਇਤ ਕਰੀ ਹੈ, ਫਿਰ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਹਾਂ ਅਸੀਂ ਕਰੀ ਹੈ ਇਹਨਾਂ ਦੀ, ਸਾਤੋਂ ਪੈਸੇ ਲਏ ਆ, ਆਹ ਬੰਦਿਆਂ ਨੇ ਕਰੀ ਭਾਈ। ਮੈਂ ਕਿਹਾ ਮੈਨੂੰ ਕਹਿੰਦੇ ਵੀ ਰਾਜੀਨਾਮਾ ਕਰਾ ਦੇ। ਮੈਂ ਉਹਨਾਂ ਨੂੰ ਮਨਾ ਲਿਆ ਜੀ, ਉਹ ਮੰਨ ਗਏ। ਬੰਦੇ ਜਦੋਂ ਮੰਨ ਗਏ ਤੇ ਮੈਂ ਐਸਐਚਓ ਨੂੰ ਦੱਸਤਾ ਫੋਨ ਲਾ ਕੇ, ਮੈਂ ਕਿਹਾ ਵੀ ਸਰ ਉਹ ਨਹੀਂ ਕਰੇਂਗੇ ਕੁਛ ਵੀ, ਮੇਰੀ ਬਾਤ ਹੋਗੀ, ਆਪ ਵੀ ਭਲੇ ਬਾਤ ਕਰ ਲਓ। हाँ मैं नहीं बात करूंगा, मेरे फोन से बात नहीं करूंगा उनसे। ਮੈਂ ਕਿਹਾ ਕਿਸੇ ਦਾ ਨੰਬਰ ਫੜ ਕੇ ਕਰ ਲਾ ਭਰਾਵਾ, ਠੀਕ ਹੈ। ਫਿਰ ਮੈਂ ਰਿਕਾਰਡਿੰਗ ਮੰਗਾਈ ਉਹਨਾਂ ਤੋਂ, ਫਿਰ ਮੈਂ ਉਹ ਐਸਐਚਓ ਨੂੰ ਭੇਜੀ। ਐਸਐਚਓ ਮੈਨੂੰ ਕਹਿੰਦਾ ਬਾਬਾ ਜੀ ਜਬ ਵੀ ਆਏ ਰੋਕ ਕੇ ਜਾਣਾ, ਬਹੁਤ ਧੰਨਵਾਦ ਆਪਕਾ। ਉਹ ਜਿਹੜਾ ਐਸਐਚਓ ਮੈਨੂੰ ਕਹਿੰਦਾ ਹੁੰਦਾ ਨਾ ਇਤਨਾ ਲੱਠ ਫੇਰੂੰਗਾ ਕਭੀ ਜ਼ਿੰਦਗੀ ਮੇਂ ਸੀਧਾ ਨਹੀਂ ਚਲੇਗਾ, वो ऐसे जो गेट से खड़ा, ओ बाबा जी आए हैं ना, रुको यार बाबा जी आए हैं ना, बड़े भाई हैं हमारे, हम इनके बगैर नहीं ना रहते, हम सेवा करते हैं इनकी यार, बहुत अच्छे बंदे हैं। ਉਹ ਮੈਨੂੰ ਐਡਾ ਪੂਜੇ ਰੱਬ ਵਾਂਗੂ ਵੀ ਸਾਡਾ ਖਹਿੜਾ ਛੁਡਾਤਾ। ਮੈਂ ਉਹਨੂੰ ਮੈਂ ਕਿਹਾ ਮੇਰਾ ਤੁਸੀਂ ਵਜਨ ਘਟਾਤਾ ਯਾਰ ਤਿੰਨ ਚਾਰ ਕਿਲੋ, ਪੰਜਾਹ ਪੰਜਾਹ ਹਜ਼ਾਰ ਦੋ ਤਿੰਨ ਦਿਨਾਂ ਚ। ਮੈਂ ਕਿਹਾ ਪਤੰਦਰੋਂ ਇੰਨਾ ਦਬੱਲਿਆ ਐਡਾ, ਮੈਂ ਕਿਹਾ ਤਾਮ ਝਾਮ ਤੁਸੀਂ ਕਰ ਲਿਆ, ਨੰਬਰ ਟਰੇਸ ਤੇ ਲਾ ਲਿਆ, ਮੈਂ ਅਜੇ ਪਹੁੰਚੇ ਹੀ ਆ, ਤੁਸੀਂ ਵੀ ਜਾ ਵੜੇ ਉੱਥੇ ਹੀ। ਉਹ ਕਹਿੰਦਾ ਸਾਨੂੰ ਤਾਂ ਪਤਾ ਸੀ ਵੀ ਤੂੰ ਉੱਥੇ ਜਾਣਾ ਸੀ ਤਾਂ ਤਾਂ ਭੇਜੇ ਸੀ ਬੰਦੇ, ਵੀ ਉਹਦੀ ਮਿਹਨਤ ਤਰਲਾ ਕਰੋ। ਕਹਿੰਦਾ ਸਾਨੂੰ ਕੀ ਪਤਾ ਇਹ ਵੀ ਸ਼ਿਕਾਇਤ ਕਰਨ ਵਾਲਾ ਹੋਰ ਹੈ। ਮੈਂ ਕਿਹਾ ਇੱਕ ਗੱਲ ਸੁਣ ਲਓ ਜਨਾਬ, ਜੇ ਬੰਦਾ ਨੌਕਰੀ ਕਿਸੇ ਨੂੰ ਦੇ ਨਹੀਂ ਸਕਦਾ ਤਾਂ ਬੰਦਾ ਖੋਵੇ ਬਣਾ। ਮੈਂ ਮੈਂ ਕਿਹਾ ਇਹ ਗੱਲਾਂ 'ਚ ਨਹੀਂ ਪੈਂਦਾ, ਨਾ ਮੈਂ ਅੱਜ ਤੱਕ ਇਹ ਕੰਮ ਕਰਿਆ ਤੇ ਨਾ ਮੇਰੀ ਇਹ ਸੋਚ ਹੈ।
ਠੀਕ ਹੈ। ਤੇ ਮੁੜ ਕੇ ਐਸਾ ਲਿਹਾਜੀ ਬਣਿਆ, ਹੁਣ ਆਉਂਦੇ ਜਾਂਦੇ ਉਹਨੇ ਮਾਲ ਵੀ ਖਵਾਉਣਾ ਵਿਚਾਰੇ ਨੇ, ਬੈਠ ਕੇ ਗੱਲਾਂ ਬਾਤਾਂ, ਉਹਨੇ ਕਹਿਣਾ ਆਓ ਬਾਬਾ ਜੀ ਬੈਠ ਕੇ ਗੱਲ ਕਰਦੇ ਆਂ। ਤੇ ਮੈਂ ਕਹਿੰਦਾ ਵੀ ਬਾਕੀ ਆਪਣੇ ਸਿਰ ਤੇ ਹੁੰਦਾ ਹਨਾ, ਆਪਣੀ ਬੋਲੀ ਸਿਰ ਤੇ ਹੁੰਦਾ। ਜਦੋਂ ਮੈਂ ਉੱਥੇ ਢਾਬੇ ਤੇ ਹੁੰਦਾ ਸੀਗਾ, ਨਾਲ ਦੇ ਢਾਬੇ ਵਾਲਿਆਂ ਨੇ ਆਖਿਆ ਵੀ ਊਂ ਤਾਂ ਇਹ ਲੋਟ ਆਉਂਦਾ ਨਹੀਂ। ਉਹਨਾਂ ਨੇ ਸ਼ਰਾਬ ਰੱਖਤੀ ਮੇਰੇ ਢਾਬੇ ਤੇ, ਪਿੱਛੇ ਇੱਟਾਂ ਪਈਆਂ ਸੀ, ਇੱਟਾਂ 'ਚ ਰੱਖਤੇ ਚਾਰ ਡੱਬੇ। ਤੇ ਮੁਨਸ਼ੀ ਨੂੰ ਲਾਤਾ ਫੋਨ, ਕਹਿੰਦੇ ਚੱਕ ਕੇ ਪਰਚਾ ਦੇ ਦਿਓ, ਕਹਿੰਦੇ ਡੱਬੇ ਪਏ ਆ। ਉਹਨੇ ਐਸ ਐਚ ਓ ਨੂੰ ਦੱਸਤਾ, ਐਸ ਐਚ ਓ ਮੇਘਵਾਲ ਸੀਗਾ ਵਿਚਾਰਾ, ਮਾਈ ਵੀ ਸੀਗਾ ਉੱਧਰਲਾ। ਉਹ ਕਹਿੰਦਾ ਵੀ ਐਂ ਕਰਕੇ ਵੀ ਭਾਈ ਆਪਾਂ ਪਰਚਾ ਦੇਣਾ ਬਾਬੇ ਤੇ ਵੀ ਦਾਰੂ ਪਈ ਆ। ਉਹਨੇ ਮੈਨੂੰ ਫੋਨ ਲਾ ਲਿਆ, ਕਹਿੰਦਾ ਸ਼ਰਾਬ ਆਪਣੀ ਈਂਟੋਂ ਮੇ ਰੱਖੀ ਆ? ਮੈਂ ਕਿਹਾ ਨਾ ਜੀ। ਕਹਿੰਦਾ ਕੋਈ ਆਪਕੀ ਲਾਗ ਡਾਟ ਹੈ? ਮੈਂ ਕਿਹਾ ਹਾਂ, ਨਾਲ ਦੇ ਢਾਬੇ ਵਾਲੇ ਰਾਜਸਥਾਨੀ ਲੱਗਦੇ ਆ ਮੇਰੇ ਤੇ। ਕਹਿੰਦਾ ਇਹਨਾਂ ਨੂੰ ਮਿਲਦਾ ਮੈਂ। ਕਹਿੰਦਾ ਤੂੰ ਸ਼ਰਾਬ ਚੱਕ ਕੇ ਸਾਈਡ ਕਰ ਲਾ, ਤੇਰੀਆਂ ਇੱਟਾਂ 'ਚ ਪਈ। ਜਦੋਂ ਮੈਂ ਗਿਆ ਵਾਕਈ ਚਾਰ ਡੱਬੇ ਪਏ। ਅੰਨਾ ਕੀ ਭਾਲੇ ਦੋ ਅੱਖਾਂ, ਆਪਾਂ ਕਿਲੋਮੀਟਰ ਦੂਰ ਸਿੱਟ ਤੇ ਉੱਥੋਂ ਆਪਾਂ ਆਪਦੇ ਕਬਜ਼ੇ 'ਚ ਕਰ ਲਿਆ, ਆਪਦੇ ਬਾਣ 'ਚ ਲਿਆਏ ਅਸੀਂ। ਤੂੰ ਤਾਂ ਸਾਡੇ ਮਾਲਕਾਂ ਦਾ ਘਰ ਸੀਗਾ ਨੇੜੇ, ਉੱਥੇ ਕਿਹਨੇ ਵੇਖਣਾ ਸੀ? ਤੇ ਮੁੜ ਕੇ ਸਾਡੇ ਮਗਰ ਫਿਰਨ ਗੁਆਂਢੀ, ਕਿਤੇ ਕਿਸੇ ਨੂੰ ਭੇਜਣੇ, ਇੱਥੇ ਸਾਡੀ ਸ਼ਰਾਬ ਪਈ ਸੀ। ਮੈਂ ਕਿਹਾ ਸਾਨੂੰ ਕੀ ਪਤਾ, ਕੋਈ ਗੱਡੀ ਵਾਲਾ ਲੈ ਗਿਆ ਹੋਊ ਬਈ। ਅਸੀਂ ਫਿਰ ਦਸ ਦਿਨ ਉਹੀ ਵੇਚੀ। ਤੇ ਉਹ ਐਸ ਐਚ ਓ ਨੇ ਚੱਕ ਕੇ ਉਹਨਾਂ ਦੇ ਬੰਦੇ ਤੇ ਪਰਚਾ ਦਿੱਤਾ। ਕਹਿੰਦਾ ਮੈਂ ਬਣਾਉਣਾ ਬੰਦੇ ਇਹਨਾਂ ਨੇ, ਇਹਨਾਂ ਨੂੰ ਦੱਸਦਾ ਕਿਵੇਂ ਬੰਦੇ ਨਾਲ ਧੋਖਾ ਕਰਦੇ ਹੁੰਦੇ ਆ। ਤੇ ਉਹ ਅੱਜ ਡੀ ਐਸ ਪੀ ਹੈ। ਤੇ ਮੈਂ ਕਹਿੰਦਾ ਜਦੋਂ ਵੀ ਮੈਂ ਫੋਨ ਲਾ ਦਿਆਂ, ਮੇਰੇ ਹਿਸਾਬ ਨਾਲ ਤਾਂ ਉਹ ਖੜਾ ਹੋ ਕੇ ਰਾਮ ਰਾਮ ਕਹਿੰਦਾ, ਉਹ ਕੁਰਸੀ ਤੋਂ, ਇੰਨੀ ਇੱਜ਼ਤ ਕਰਦਾ ਬੰਦਾ, ਕਿਉਂਕਿ ਮੈਂ ਕਰਦਾ ਸੀ। ਅੱਧੀ ਪੁਲਿਸ ਨੂੰ ਮੱਛੀ ਇਧਰੋਂ ਲਿਜਾ ਲਿਆ ਦੇਣੀ ਹਰੀਕਾਂ ਤੋਂ, ਵਾਟਰ ਕੂਲਰ, ਬਰਫ਼ ਕੁੱਟ ਕੁੱਟ ਭਰ ਭਰ ਲਿਜਾਣਾ, ਲੋਕਾਂ ਨੇ ਵੇਖਣਾ, ਗੁਆਂਢੀਆਂ ਨੇ, ਬਾਬਾ ਕਰੀ ਕੀ ਜਾਂਦਾ ਵੀ ਖਰਾਬ ਨਾ ਹੋਵੇ, ਹਨਾ। ਬੜੇ ਤਰੀਕਿਆਂ ਨਾਲ ਪਹੁੰਚਾਉਣਾ ਉੱਥੇ ਸਮਾਨ ਉਹਨਾਂ ਨੂੰ। ਉਹ ਤਾਂ ਹੀ ਉਹ ਮੁਨਸ਼ੀ ਤੇ ਮੁਨਸ਼ੀ ਦਾ ਪਰਿਵਾਰ ਅੰਮ੍ਰਿਤਸਰ ਮੱਥਾ ਟੇਕਣ ਆਏ ਸੀ। ਫਿਰ ਮੈਨੂੰ ਫੋਨ ਲਾ ਲਿਆ, ਆਦਤ ਨਹੀਂ ਜਾਂਦੀ ਹੁੰਦੀ ਇਹਨਾਂ ਦੀ। ਉਹਨਾਂ ਨੇ ਕਿਹਾ ਵੀ ਖਾਣਾ ਉੱਥੇ ਖਾਵਾਂਗੇ, ਹਜ਼ਾਰ ਤਾਂ ਬਚੂ। ਤੇ ਸਾਡੇ ਕੋਲੇ ਤੇ ਕੋਟਕਪੂਰੇ। ਮੈਂ ਘਰ ਵਾਲੀ ਨੂੰ ਮੈਂ ਕਿਹਾ ਵੀ ਤੂੰ ਵੀ ਚੱਲ ਵੜ, ਉਹਨਾਂ ਦੇ ਬੱਚੇ ਆ ਨਾਲ। ਉਹ ਕਹਿੰਦੀ ਮੈਂ ਬਿਮਾਰ ਆ, ਪਤਾ ਨਹੀਂ ਕੋਈ ਗੱਲ ਹੋ ਗਈ ਸੀ। ਉਹ ਕਹਿੰਦੀ ਤੁਸੀਂ ਇਕੱਲੇ ਜਾ ਆਓ। ਮੈਂ ਇੱਥੇ ਇੱਕ ਯਾਰ ਦੋਸਤ ਨੂੰ ਲੈ ਗਿਆ ਨਾਲ, ਅਸੀਂ ਦੋਨੇ ਜਾਣੇ ਜਾ ਕੇ ਉੱਥੇ ਆਰਡਰ ਮਾਰਤਾ, ਰੋਟੀ ਪਾਣੀ ਖਾਧਾ। ਤੇ ਮੈਂ ਕਿਹਾ ਵੀ ਕੁਛ ਮਿੱਠਾ ਹੋ ਜਾਏ। ਮੈਂ ਕਿਹਾ ਗੁਲਾਬ ਜਾਮੁਨ? ਕਹਿੰਦੇ ਹਾਂ। ਮੈਂ ਕਿਹਾ ਵੀ ਹੌਟ ਗੁਲਾਬ ਜਾਮਣ ਲਿਆਓ। ਉਹਨਾਂ ਨੇ ਗਰਮ ਗੁਲਾਬ ਜਾਮਣਾ ਲਿਆ ਤੇ ਉਹ ਤਾਂ ਤੁਹਾਨੂੰ ਪਤਾ ਜਮਾਂ ਹੀ ਅੱਗ ਵਰਗੀਆਂ ਹੁੰਦੀਆਂ। ਜਿਹੜਾ ਉਹਦੇ ਨਾਲ ਦਾ ਸੀ, ਉਹਨੇ ਚੱਕੀ ਮੂੰਹ 'ਚ ਮਾਰੀ ਸਿੱਧੀ, ਕਹਿੰਦਾ ਫੇਰ ਮਾਰੀ ਕੱਢ ਕੇ, ਉਹਨੇ ਕਹਿੰਦਾ ਹਾਂ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਬਹੁਤ ਤਾਤੀ ਥੀ ਬਾਈ। ਤੇ ਮੈਂ ਕਿਹਾ ਤੂੰ ਕਾਹਤੋਂ ਮੂੰਹ 'ਚ ਪਾ ਲਈ ਫਟਾਫਟ ਕੰਜਰ ਦਿਆ? ਕਹਿੰਦਾ ਮੈਂ ਤਾਂ ਕਿ ਗੁਲਾਬ ਜਾਮਣ ਹੀ ਹੈ, ਕਹਿੰਦਾ ਮੈਂ ਤਾਂ ਐਸੇ ਹੀ ਖਾ ਜਾਤਾ ਹੂੰ ਉਧਰ ਤੋਂ। ਕਹਿੰਦਾ ਮੈਂ ਤਾਂ ਯਾਰ ਮੂੰਹ ਉੱਠ ਗਿਆ ਯਾਰ। ਕਹਿੰਦਾ ਤੇ ਉੱਠਣਾ ਹੀ ਹੈ। ਮੈਂ ਕਿਹਾ ਅੱਗ ਦਾ ਕੋਲਾ ਤਾਂ ਮੂੰਹ 'ਚ ਪਾ ਲਿਆ ਪਤੰਦਰਾ। ਉਹ ਜਾ ਭਰਾਵਾ, ਮੈਂ ਕਿਹਾ ਉਹ ਵਿਚਾਰਾ ਕੱਚਾ ਜਿਹਾ ਹੋ ਗਿਆ। ਦੂਜੇ ਉਹਨਾਂ ਦੇ ਹੱਥ ਨੂੰ ਨਾ ਹਟਣ, ਉਹਨਾਂ ਨੇ ਮੁੜ ਕੇ ਹੱਥ ਲਾ ਲਾ ਵੇਖਿਆ ਸਾਰਿਆਂ ਨੇ, ਹਾਂ ਰੇ ਬਹੁਤ ਤਾਤੀ ਹੈ ਰੇ। ਮੈਂ ਕਿਹਾ ਤੇ ਮੈਂ ਕਿਹਾ ਤਾਂ ਹੈ ਹੌਟ ਗੁਲਾਬ ਜਾਮਣ ਉਹਨੂੰ। ਮੈਂ ਕਿਹਾ ਤੇ ਹੋਰ ਤੁਹਾਨੂੰ ਨਹੀਂ ਪਤਾ? ਕਹਿੰਦਾ ਅਸੀਂ ਆਖਿਆ ਖਬਰ ਇਹਦਾ ਨਾਂ ਹੋਵੇ ਹੌਟ।
ਕਹਿੰਦਾ ਹੁਣ ਸਾਨੂੰ ਕੀ ਪਤਾ ਸੀਗਾ। ਉਹ ਤਾਂ ਆਉਂਦੇ ਆ ਮੇਰੇ ਕੋਲੇ ਅੱਜ ਵੀ। ਹੁਣ ਕਿਹੜਾ ਮੇਰੇ ਢਾਬੇ ਆ, ਤਿੰਨ ਸਾਲ ਹੋ ਗਏ, ਨਾ ਮੈਂ ਰੋਜ਼ਾਨਾ ਨਾ ਆਉਣਾ, ਪਰ ਉੱਥੋਂ ਦੀ ਪੁਲਿਸ ਨੂੰ ਕੋਈ ਕੰਮ ਹੋਵੇ, ਉਹਨਾਂ ਨੇ ਮੈਨੂੰ ਫੋਨ ਲਾਉਣਾ, ਬਾਬਾ ਜੀ ਆਪਕੇ ਘਰ ਆਏਂਗੇ, रुकेंगे, नहाएंगे, धोएंगे, फिर लुधियाना जाना आपको हमारे साथ, फिर रवाना कर देना। ਮੈਂ ਕਹਿੰਦਾ ਨਾ ਚੱਲ ਆ ਜਾਓ ਯਾਰ, ਬੰਦਿਆਂ ਕੋਲੇ ਬੰਦੇ ਆਉਂਦੇ ਆ ਹਨਾ, ਤੇ ਮੈਂ ਜਿਹੜਾ ਕੰਮ ਹੁੰਦਾ ਕਰਾਇਆ ਉਹਨਾਂ ਨਾਲੇ ਕਿਸੇ ਦੀ ਇਧਰੋਂ ਬਚਾ ਦਿੰਦਾ ਹੁੰਦਾ ਮੈਂ ਯਾਰ ਜ਼ਿੰਦਗੀ ਹੈ ਨਾ। ਪਰਚੇ ਪੁਰਚੇ ਵਾਲਾ ਹੁੰਦਾ, ਉਹਨੂੰ ਕਹੀਦਾ ਐਂ ਦਿਖਾ ਦੇ ਇਹਨੂੰ, ਐਂ ਦਿਖਾ ਦੇ। ਉਹਨਾਂ ਨੂੰ ਤਾਂ ਇੰਨਾ ਵੀ ਨਹੀਂ ਪਤਾ, ਇੱਕ ਬੰਦਾ ਸੀਗਾ, ਉਹਦਾ ਐਡਰੈਸ ਲੁਧਿਆਣੇ ਦਾ, ਬੰਦਾ ਨਾ ਲੱਭੇ। ਦੋ ਵਾਰੀ ਤਾਂ ਮੇਰੇ ਕੋਲੇ ਆ ਗਏ, ਨਾਲੇ ਮੈਨੂੰ ਜਾਣਾ ਪਿਆ ਕਰੇ ਨਾਲ, ਮੈਂ ਉੱਥੇ ਥਾਣੇ ਜਾਇਆ ਕਰਾਂ ਨਾਲ ਉਹਨਾਂ ਦੇ। ਉਹ ਕਹਿੰਦੇ ਯਾਰ ਇਹ ਨਾਂ ਦਾ ਬੰਦਾ ਹੀ ਹੈ ਨਹੀਂ। ਮੈਂ ਫਿਰ ਉਹ ਮਹੱਲੇ 'ਚ ਗਿਆ, ਕਹਿੰਦਾ ਹੋਵੇ ਹੀ ਮਹੱਲੇ ਵਾਲੇ ਨੂੰ ਦੱਸਦੇ ਹੋਣੇ। ਮੈਂ ਕਿਹਾ ਬਾਈ ਮਹੱਲੇ ਵਾਲੇ ਨੂੰ, ਮੈਂ ਕਿਹਾ ਹੈਗਾ ਚਾਹੇ ਨਹੀਂ ਹੈਗਾ, ਐਮਸੀ ਨੂੰ ਮੈਂ ਕਿਹਾ ਵੀ ਤੂੰ ਲਿਖ ਕੇ ਦੇ ਦੇ ਬਈ ਇਹ ਇਕੱਲਾ ਹੀ ਸੀ, ਇਹਦੀ ਮੌਤ ਹੋ ਗਈ ਸੀ, ਇਹਦਾ ਤਾਂ ਸੰਸਕਾਰ ਲਵਾਰਸੀ ਕਰਤਾ ਸੀ, ਇਹਦਾ ਕੋਈ ਡੈਥ ਸਰਟੀਫਿਕੇਟ ਨਹੀਂ ਸਾਡੇ ਕੋਲੇ। ਹਾਂ ਇਹ ਬੰਦਾ ਸੀਗਾ ਪਰ ਮਰ ਗਿਆ। ਅਰੇ ਯਾਰ ਐਸੇ ਕੈਸੇ ਕਰ ਦੇਂਗੇ ਯਾਰ, ਜੱਜ ਕੋ ਕੈਸੇ ਬਤਾਏਂਗੇ ਮਰਾ? ਆਹ ਦੇ ਮੈਂ ਕਿਹਾ ਤੈਨੂੰ ਪਿੰਡ ਵਾਲੇ ਲਿਖ ਕੇ ਦਿੰਦੇ ਆ, ਨਾਲੇ ਤੂੰ ਸੌਖਾ ਐਵੇਂ ਗੇੜੇ ਨਾਲ ਇੱਕ ਨੂੰ ਆਉਣਾ ਪੈਂਦਾ ਇੱਥੇ, ਨਾਲੇ ਮੈਂ ਸੌਖਾ, ਮੈਨੂੰ ਲੁਧਿਆਣੇ ਨਹੀਂ ਆਉਣਾ ਪੈਣਾ, ਨਾਲੇ ਉਹ ਸੌਖਾ ਜੇ ਜਿਉਂਦਾ ਵੀ ਆਪਦਾ ਜ਼ਿੰਦਗੀ ਕੱਟੀ ਜਾਊ। ਮੈਂ ਕਿਹਾ ਤੁਹਾਡੇ ਕੋਲ ਹੀ ਮਰਿਆ। ਅਸੀਂ ਐਮਸੀ ਤੋਂ ਲਿਖਾ ਕੇ ਦੇਤਾ ਉਹਨਾਂ ਨੂੰ, ਉੱਥੇ ਕੋਰਟ ਨੇ ਕਬੂਲ ਕਰ ਲਿਆ ਵੀ ਹਾਂ ਇਹ ਬੰਦਾ ਮਰ ਗਿਆ। ਉਹਨਾਂ ਨੇ ਪਰਚੇ ਕਰਤਾ, ਮੁੜ ਕੇ ਪੁਲਿਸ ਦਾ ਆਉਣਾ ਜਾਣਾ ਬੰਦ ਹੋ ਗਿਆ। ਉਦੋਂ ਬਾਅਦ ਤਾਂ ਜਮਾਂ ਹੀ ਪੱਕੇ ਹੋ ਗਏ, ਫਿਰ ਮੈਨੂੰ ਹੀ ਫੋਨ ਲਾਉਣ ਲੱਗ ਗਏ ਉਹ, ਅਰੇ ਯਾਰ ਬਾਬਾ ਕੋ ਬੜਾ ਤਰੀਕਾ ਹੈ, ਉਹ ਵਕੀਲ ਹੈ। ਉਹ ਮੈਂ ਕਿਹਾ ਵਕੀਲ ਕਾਹਦਾ, ਆਹੀ ਵਕੀਲ ਆ ਭਰਾਵਾ, ਠੀਕ ਹੈ। ਤੇ ਉਹ ਉਦੋਂ ਮੇਰੇ ਕੋਲੇ ਆਏ ਵੇ ਸੀ ਜਦੋਂ ਮੈਨੂੰ ਗਲਤੀ ਨਾਲ ਵਕੀਲ ਦਾ ਫੋਨ ਆਇਆ। ਉਹ ਰਾਜਸਥਾਨ ਨੂੰ ਹੀ ਸੀ ਫੋਨ ਲਾਉਣ ਵਾਲੇ, ਹਾਂ ਬਾਬੂ ਜੀ ਰਾਮ ਰਾਮ। ਮੈਂ ਕਿਹਾ ਰਾਮ ਰਾਮ, आज का तरीक क्या हुआ जी, कैसे तरीक पड़ी? हाँ वकील साहब बताओ। ਉਹ ਮੈਂ ਕਿਹਾ ਮੈਂ ਨਹੀਂ ਵਕੀਲ ਭਰਾਵੋ, ਮੈਂ ਤਾਂ ਢਾਬੇ ਵਾਲਾ ਹੈ। ਉਹ ਕੱਟ ਕੇ ਪੰਜਾਂ ਮਿੰਟਾਂ ਬਾਅਦ ਫੇਰ ਲਾ ਗਿਆ, ਹਾਂ ਵਕੀਲ ਜੀ ਰਾਮ ਰਾਮ, ਆਪਣੇ ਬੰਦੇ ਦਾ ਕੀ ਹੁਆ? ਉਹ ਮੈਂ ਕਿਹਾ ਮੈਂ ਨਹੀਂ ਵਕੀਲ ਭਰਾਵੋ। ਜਦੋਂ ਤੀਜੀ ਵਾਰ ਕਿਹਾ, ਮੈਂ ਕਿਹਾ ਹਾਂ ਵਕੀਲ ਹੀ ਹੂੰ, ਆਪਣਾ ਬੰਦਾ ਬਤਾਓ ਮੇਰਾ ਕੇਸ ਕਿਆ ਹੈ? ਉਹ ਕਹਿੰਦਾ ਉਸਕੇ ਪਾਸ ਫੀਮ ਪਕੜੀ ਥੀ। ਮੈਂ ਕਿਹਾ ਉਹਨੂੰ ਫਾਂਸੀ ਦੀ ਸਜ਼ਾ ਹੋ ਗਈ, ਪਰਸੋਂ ਲਟਕਾਉਣਾ, ਮਿਲ ਲਓ ਆ ਕੇ। ਹੈ? ਮੈਂ ਕਿਹਾ ਹਾਂ। ਇਹ ਕੈਸੇ ਹੋ ਗਿਆ? ਮੈਂ ਕਿਹਾ ਨਵਾਂ ਕਾਨੂੰਨ ਬਣਿਆ। ਉਹਨਾਂ ਨੇ ਤਾਂ ਸਰਪੰਚ ਸੱਦ ਲਿਆ ਆਪਦਾ। ਉਹ ਰੋਣ ਲੱਗ ਗਈਆਂ ਬੁੜੀਆਂ, ਕਹਿੰਦੇ ਆਪਣੇ ਬੰਦੇ ਨੂੰ ਪੰਜਾਬ 'ਚ ਫਾਂਸੀ ਹੋ ਗਈ। ਉਹ ਕਹਿੰਦਾ ਐਡਾ ਕਿਹੜਾ ਕਤਲ ਕਰਿਆ ਉਹਨੇ, ਫੜੀ ਤਾਂ ਉਹ ਤੋਂ ਫੀਮ ਹੈ। ਕਹਿੰਦਾ ਨਾ, ਉਹਨਾਂ ਨੇ ਸਰਪੰਚ ਨੇ ਮੈਨੂੰ ਲਾ ਲਿਆ। ਕਹਿੰਦਾ ਵਕੀਲ ਸਾਹਿਬ, ਕਹਿੰਦਾ ਵੀ ऐसा कैसे हो गया, ये कौन सा कानून है, हमारे तो होती नहीं। मैं कहा जी कानून नया बना है सर, आपके बंदे के पास टाइम नहीं है, जज साहब ने बोला परसों इसको बत्ती वाले चौक में लटका दियो, ਫਾਂਸੀ ਦੇ ਦੇਣੀ, ਆ ਕੇ ਮਿਲ ਲਓ ਉਹਨੂੰ, ਉਹਦੀ ਆਖਰੀ ਇੱਛਾ ਚਿੱਬੜ ਖਾਣੀ ਸੀ, ਅਸੀਂ ਖਵਾਤੇ ਉਹਨੂੰ, ਹੁਣ ਤੁਸੀਂ ਆ ਕੇ ਮਿਲ ਸਕਦੇ ਆ ਉਹਨੂੰ।
ਉਹ ਫੇਰ ਵਿਚਾਰੇ ਨੇ ਸਰਪੰਚ ਨੇ ਫੋਨ ਲਾਇਆ, ਕਹਿੰਦਾ ਯਾਰ ਹਮ ਹਮ ਥਾਣੇ ਜਾ ਕੇ ਆਏ ਆ। ਉਹ ਬੋਲੇ ਐਸਾ ਹੋ ਨਹੀਂ ਸਕਤਾ। ਮੈਂ ਕਿਹਾ ਭਾਈ ਸਾਹਿਬ ਇਹ ਪੰਦਰਾਂ बार मेरे को फोन लगा लिया, मैं इनको बार बार बोल रहा हूँ मैं वकील नहीं हूँ, वकील नहीं हूँ, ਇਹ ਮੰਨਦੇ ਆ? ਮੈਂ ਕਿਹਾ ਪੰਜ ਮਿੰਟ ਬਾਅਦ ਫੇਰ ਲਾ ਦਿੰਦੇ, ਹਾਂ ਵਕੀਲ ਸਾਹਿਬ ਅਬ ਬਤਾਓ। ਮੈਂ ਕਿਹਾ ਫੇਰ ਮੈਂ ਕਹਿ ਦਿੰਦਾ ਮੈਂ ਨਹੀਂ ਵਕੀਲ। ਮੈਂ ਕਿਹਾ ਅਖੀਰ ਨੂੰ ਮੈਂ ਕਿਹਾ ਬੰਦੇ ਦਾ ਕੇਸ ਦੱਸੋ ਕੀ ਹੈ, ਹੁਣ ਤਾਂ ਮੈਂ ਕਿਹਾ ਫਾਂਸੀ ਹੋ ਗਈ ਯਾਰ। ਮੈਂ ਕਿਹਾ ਜੇ ਪਿੱਛੇ ਹੀ ਨਹੀਂ ਛੱਡਦੇ। ਉਹ ਸਰਪੰਚ ਕਹਿੰਦਾ ਯਾਰ ਕਮਾਲ ਆ ਤੇਰੀ, ਉਹ ਹੱਸਣੋਂ ਨਾ ਹਟੇ। ਮੈਂ ਕਿਹਾ ਕਿਉਂ? ਕਹਿੰਦਾ ਇਹਨਾਂ ਦਾ ਕੰਧਾਂ ਸਿਰ ਮਾਰ ਮਾਰ ਰੋਈ ਜਾਂਦੀਆਂ ਬੁੜੀਆਂ ਵੀ ਆਪਣੇ ਬੰਦੇ ਨੂੰ ਫਾਂਸੀ ਹੋ ਗਈ। ਕਿਉਂ? ਮੈਂ ਕਿਹਾ ਰਵੈਰੋ ਮਾਰਿਆ ਉਹਨੇ, ਫਾਂਸੀ ਹੋਣੀ ਸੀ ਉਹਨੂੰ ਹੈਂ। ਮੈਂ ਕਿਹਾ ਏਡਾ ਨਹੀਂ ਸਾਡੇ ਪੰਜਾਬ ਵਾਲੇ ਨਹੀਂ ਐ ਫਾਂਸੀ ਦਿੰਦੇ ਕਿਸੇ ਨੂੰ ਬਾਈ, ਕੋਈ ਨਹੀਂ ਮਿਲ ਲਓ ਜਾ ਕੇ ਆਪਦਾ ਬੰਦਾ ਤੁਹਾਡਾ ਸਹੀ ਸਲਾਮਤ ਆ। ਵਕੀਲ ਨੂੰ ਫੋਨ ਲਾ ਕੇ ਪੁੱਛੋ ਤਰੀਕ ਕਿੰਨੀ ਹੈ, ਮੈਨੂੰ ਨਹੀਂ ਪਤਾ। ਠੀਕ ਹੈ, ਉਹ ਕਈ ਵਾਰੀ ਗਲਤ ਫੋਨ ਵੀ ਭੰਬਲ ਭੂਸੇ ਪਾ ਦਿੰਦਾ ਬੰਦੇ ਨੂੰ, ਤੇ ਕਈ ਬੰਦੇ ਦੱਸਦੇ ਵੀ ਨਹੀਂ ਅੱਗੋਂ ਮੈਂ ਕੌਣ ਹੈ। ਮੈਂ ਲਾਇਆ ਥੋੜੇ ਦਿਨ ਹੋ ਗਏ ਇੱਕ ਨੂੰ, ਮੈਂ ਕਿਹਾ ਹੈਲੋ, ਹਾਂ, ਮੈਂ ਕਿਹਾ ਕਿਵੇਂ ਆ? ਕਹਿੰਦਾ ਠੀਕ ਹੈ। ਤੇ ਮੈਂ ਕਿਹਾ ਤੈਨੂੰ ਮੈਂ ਫੋਟੋ ਭੇਜੀ ਸੀ, ਆ ਗਈ? ਕਹਿੰਦਾ ਹਾਂ ਆ ਗਈ। ਤੇ ਮੈਂ ਕਿਹਾ ਵੇਖ ਲੈ ਭਰਾ ਬਣ ਕੇ, ਮੈਂ ਕਿਹਾ ਆਪਾਂ ਇਹ ਆਪਾਂ ਮਿਲ ਕੇ ਪ੍ਰੋਜੈਕਟ ਕਰਦੇ ਆ ਹਨਾ। ਕਹਿੰਦਾ ਹਾਂ ਹਾਂ। ਤੇ ਮੈਂ ਕਿਹਾ ਗਾਣਾ ਤਿਆਰ ਆ ਤੇਰਾ ਲਿਖਿਆ ਪਿਆ? ਕਹਿੰਦਾ ਹਾਂ, ਮੈਂ ਤਾਂ ਗਾ ਵੀ ਦਿੱਤਾ। ਮੈਂ ਕਿਹਾ ਕਿੱਥੇ? ਕਹਿੰਦਾ ਸਾਡੇ ਪਿੰਡ ਹੀ ਗਾਤਾ ਮੈਂ ਤਾਂ, ਹੁਣ ਨਹੀਂ ਆਪਾਂ ਰਿਕਾਰਡਿੰਗ ਕਰਨੀ। ਕਹਿੰਦਾ ਮੈਂ ਕਿਹਾ ਹੁਣ ਤੈਨੂੰ ਕੀ ਹੋ ਗਿਆ ਏਡੀ ਛੇਤੀ, ਕੱਲ੍ਹ ਤਾਂ ਤੂੰ ਕਹਿੰਦਾ ਸੀ ਨਾ ਭਰਾਵਾ। ਕਹਿੰਦਾ ਮੇਰਾ ਪ੍ਰੋਗਰਾਮ ਆ ਹੁਣ, ਫੋਨ ਕੱਟ। ਕਹਿੰਦਾ ਯਾਰ ਮੈਂ ਕੰਮ ਤੇ ਜਾਣਾ। ਮੈਂ ਕਿਹਾ ਕਿੱਥੇ ਆ, ਕਿੱਥੇ ਪ੍ਰੋਗਰਾਮ ਕਿੱਥੇ ਆ? ਉਹ ਮੈਂ ਕਹਿੰਦਾ ਦਿਹਾੜੀ ਜਾਂਦਾ ਹੁੰਦਾ ਰੰਗ ਵਾਲਿਆਂ ਨਾਲ। ਮੈਂ ਕਿਹਾ ਤੂੰ ਹੈ ਕੌਣ ਆ ਯਾਰ, ਮੈਂ ਤਾਂ ਕਲਾਕਾਰ ਨੂੰ ਲਾਇਆ। ਕਹਿੰਦਾ ਮੈਂ ਬਾਈ ਰੋਂਗ ਨੰਬਰ ਆ ਤੇਰਾ ਇਹ। ਮੈਂ ਕਿਹਾ ਫਿਰ ਐਵੇਂ ਹੀ ਗਾਣੇ ਕੱਢੀ ਜਾਂਦਾ? ਕਹਿੰਦਾ ਮੈਂ ਕਿਹਾ ਚੱਲ ਦਸ ਮਿੰਟ ਤੇਰਾ ਸਵਾਦ ਲੈ ਲੈਂਦੇ ਆ। ਹੁਣ ਨਹੀਂ ਲੋਕ ਦੱਸਦੇ ਮੈਂ ਕੌਣ ਆਗੂ ਹਨਾ, ਹੁਣ ਤਾਂ ਆਪ ਹੀ ਪਹਿਲਾਂ ਪੁੱਛਦੇ, ਆਵਾਜ਼ ਪਛਾਣ ਲੈ ਬੰਦਾ ਉਹੀ ਹੈ। ਕਈ ਵਾਰੀ ਬੰਦਾ ਉਹੀ ਚੱਲ ਪੈਂਦਾ, ਪੜ ਪੜ ਸਾਰਾ ਕੁਝ ਦੱਸ ਦਿੰਦਾ ਹੋਰ ਕਿਸੇ ਨੂੰ ਹਨਾ। ਤੇ ਜਿਵੇਂ ਸਾਡੇ ਨਾਲ ਉਹਦੇ ਹੋਈ ਸੀ ਪਟਿਆਲੇ, ਅਸੀਂ ਐਸ ਐਚ ਓ ਕੋਲੇ ਜਾਣਾ ਸੀ, ਥਾਣੇ ਹੋਰ 'ਚ ਜਾਣਾ ਸੀ, ਜਾਵੜੇ ਹੋਰ 'ਚ। ਉਹਦੇ ਕੋਲੇ ਜਾ ਕੇ ਬਹਿ ਕੇ ਜਿਉਂ ਲੱਗੇ ਸੁਣਾਉਣ, ਜਨਾਬ ਆਏ ਆ, ਜਨਾਬ ਆਏ ਆ, ਦੋ ਘੰਟੇ ਸੁਣਾ ਕੇ ਉਹ ਕਹਿੰਦਾ ਇੱਕ ਗੱਲ ਦੱਸੋ, ਇਹ ਥਾਣੇ 'ਚ ਕੇਸ ਕਿਵੇਂ ਲਿਆਂਦਾ ਤੁਸੀਂ? ਮੈਂ ਕਿਹਾ ਇੱਥੇ ਹੀ ਲਿਆਉਣਾ ਸੀ। ਕਹਿੰਦਾ ਨਹੀਂ, ਉਹਨੂੰ ਤਾਂ ਫਲਾਨਾ ਥਾਣਾ ਪੈਂਦਾ। ਮੈਂ ਕਿਹਾ ਉਹ ਨਹੀਂ ਇਹ, ਮੈਂ ਕਿਹਾ ਉੱਥੇ ਹੀ ਆਏ ਆ। ਕਹਿੰਦਾ ਨਾ ਨਾ, ਇਹ ਤਾਂ ਤੁਸੀਂ ਫਲਾਨੇ 'ਚ ਫਿਰਦੇ ਆ। ਉਹ ਤੇਰਾ ਭਲਾ ਹੋ ਜੇ। ਮੈਂ ਕਿਹਾ ਐਵੇਂ ਹੀ ਤੈਨੂੰ ਸੁਣਾਈ ਗਈ ਸੀ ਸਾਰੀ ਰਮਾਇਣ। ਤੇ ਉਹ ਕਹਿੰਦਾ ਫਿਰ ਐਂ ਕਰੋ, ਕੋਈ ਨਹੀਂ ਚਾਹ ਪੀ ਲਓ। ਮੈਂ ਕਿਹਾ ਜਨਾਬ ਹੁਣ ਤੁਹਾਨੂੰ ਪੁੱਛਣਗੇ ਤੁਹਾਡੇ ਆ ਕੇ ਮੁਨਸ਼ੀ ਮੁਨਸ਼ੀ ਵੀ ਬਾਬਾ ਜੀ ਹੁਣੀ ਕਿਵੇਂ ਆਏ ਸੀ ਐਡੀ ਦੂਰ ਨਾ, ਬੜੀ ਡਿਸਕਸ਼ਨ ਕਰੀ ਆ, ਤੁਸੀਂ ਕਹੋਗੇ ਨਾ ਫੁੱਦੂ ਹੀ ਸੀ ਸਾਲੇ, ਉਹੀ ਆ ਗਏ ਯਾਰ, ਇਹਨਾਂ ਦਾ ਤਾਂ ਕੋਈ ਤੇ ਰੌਲੇ ਨਹੀਂ। ਉਹ ਨਹੀਂ ਕਹਿੰਦਾ ਭਰਾਵੋ, ਕਹਿੰਦਾ ਹੁਣ ਤੁਸੀਂ ਦੂਜੇ ਥਾਣੇ ਜਾਓ। ਕਹਿੰਦਾ ਅਸੀਂ ਉੱਥੇ ਉੱਡ ਗਏ, ਉਹ ਵੀ ਹੋਰ ਚ ਉੱਡ ਗਏ। ਉੱਥੇ ਜਾ ਕੇ ਅਸੀਂ ਫੇਰ ਫੋਨ ਲਾਇਆ, ਮੈਂ ਕਿਹਾ ਯਾਰ ਇਹ ਕਹਿੰਦੇ ਸਾਡਾ ਨਹੀਂ। ਉਹ ਕਹਿੰਦਾ ਭਰਾਵਾ ਇਹ ਵੀ ਹੋਰ ਆ, ਤੁਹਾਡਾ ਖਾਧਾ ਕੀ ਆ ਓਏ? ਮੈਂ ਕਿਹਾ ਖਾਧਾ ਤਾਂ ਸਾਡਾ ਕੁਛ ਨਹੀਂ, ਤੁਹਾਡੇ ਉਲਟ ਪੁਲਟ ਹੋਏ ਆ। ਉਹ ਕਿਵੇਂ ਹੋ ਗਏ? ਜਿਹੜਾ ਥਾਣਾ ਸੀਗਾ ਅਨਾਜ ਮੰਡੀ, ਉਹ ਬਦਲ ਕੇ ਜਾ ਵੜਿਆ ਤ੍ਰਿਪੜੀ ਵਾਲੀ ਥਾਂ ਤੇ, ਤ੍ਰਿਪੜੀ ਵਾਲਾ ਹੋ ਗਿਆ ਹੋਰ ਪਾਸੇ। ਹੁਣ ਅਸੀਂ ਅਨਾਜ ਮੰਡੀ ਥਾਣਾ ਲੱਭ ਗਏ। ਮੈਂ ਕਿਹਾ ਬਾਈ ਅਨਾਜ ਮੰਡੀ ਥਾਣਾ ਕਿੱਥੇ? ਉਹ ਕਹਿੰਦੇ ਬਾਈ ਉਹ ਤਾਂ ਤ੍ਰਿਪੜੀ ਹੈ। ਹੁਣ ਸਾਨੂੰ ਕੀ ਪਤਾ ਸੀ, ਅਸੀਂ ਤ੍ਰਿਪੜੀ ਲਾਤੀ ਲੋਕੇਸ਼ਨ, ਉਹ ਤ੍ਰਿਪੜੀ ਥਾਣੇ ਲੈ ਗਿਆ।
ਤੇ ਜਦੋਂ ਹੀ ਤ੍ਰਿਪੜੀ ਵਾਲਾ, ਉਹ ਕਹਿੰਦੇ ਤਾਂ ਬਈ ਤ੍ਰਿਪੜੀ ਆ, ਤੁਸੀਂ ਤਾਂ ਅਨਾਜ ਮੰਡੀ ਜਾਣਾ। ਮੈਂ ਕਿਹਾ ਯਾਰ ਉਹ ਕਹਿੰਦੇ ਤ੍ਰਿਪੜੀ ਆ ਗਿਆ ਅਨਾਜ ਮੰਡੀ। ਉਹ ਕਹਿੰਦਾ ਵਾਕਈ ਤ੍ਰਿਪੜੀ ਆ ਗਿਆ, ਤ੍ਰਿਪੜੀ ਥਾਣੇ ਵਾਲੀ ਜਗ੍ਹਾ ਤੇ ਥਾਣਾ ਆ ਗਿਆ ਭਾਈ, ਤੁਸੀਂ ਅਨਾਜ ਮੰਡੀ ਵਾਲਾ ਥਾਣਾ ਛੱਡ ਕੇ ਅਨਾਜ ਮੰਡੀ ਤੇ ਤ੍ਰਿਪੜੀ ਜਿੱਥੇ ਪਹਿਲਾਂ ਥਾਣਾ ਸੀ ਉੱਥੇ ਜਾਓ। ਫੇਰ ਉਹਨੇ ਸਾਨੂੰ ਸਮਝਾਇਆ, ਫੇਰ ਅਸੀਂ ਉੱਥੇ ਗਏ। ਮੈਂ ਕਿਹਾ ਯਾਰ ਊਈਂ ਭੰਬਲ ਭੂਸੇ ਪਾਈ ਫਿਰਦੇ ਹੋ ਤੁਸੀਂ। ਫੇਰ ਸਾਨੂੰ ਪਤਾ ਲੱਗਿਆ, ਕਹਿੰਦਾ ਸਾਡੇ ਕਿਹੜਾ ਥਾਣੇ ਪੱਕੇ ਆ, ਕਿਰਾਏ ਤੇ ਆ ਯਾਰ, ਉਹ ਵੀ ਕਿਸੇ ਦੇ ਘਰ ਹੈ, ਕਹਿੰਦਾ ਉੱਥੇ ਉਹ ਕਿਰਾਏ ਤੇ ਲਏ ਆ ਅਸੀਂ, ਕਹਿੰਦਾ ਵਿੱਚ ਕੰਮ ਸਾਡਾ ਚੱਲੀ ਜਾਂਦਾ, ਥਾਣਾ ਬਣ ਜੂਗਾ, ਉੱਥੇ ਜਾਵਾਂਗੇ, ਬਹੁਤ ਸੋਹਣਾ ਥਾਣਾ, ਕਹਿੰਦਾ ਬੰਦੇ ਦਾ ਮਨ ਖੁਸ਼ ਹੋ ਜਾ ਕਰੂ ਆ ਕੇ। ਮੈਂ ਕਿਹਾ ਲੈ ਇੱਥੇ ਆ ਕੇ? ਕਹਿੰਦਾ ਹਾਂ। ਮੈਂ ਕਿਹਾ ਨਹੀਂ, ਇੱਥੇ ਆ ਕੇ ਤਾਂ ਰੋਣ ਮੱਲੋ ਮੱਲੀ ਨਿਕਲਦਾ ਬਈ, ਤੁਸੀਂ ਚਾਹੇ ਮੈਂ ਕਿਹਾ ਮੂਹਰੇ ਸਮੋਸੇ ਰੱਖ ਦਿਓ ਆਉਣ ਸਾਰ, ਬਈ ਆ ਜਾ ਖਾ ਬਈ, ਮਠਿਆਈਆਂ ਲਿਆਂਦੀਆਂ ਪਈਆਂ, ਤਾਂ ਵੀ ਚੀਕਾਂ ਮਾਰਦਾ ਬੰਦਾ, ਲੱਤਾਂ ਦਾ ਝਰਨ ਝਰਨ ਲੱਗ ਜਾਂਦੇ ਕਰਨ। ਮੈਂ ਕਿਹਾ ਥਾਣੇ ਦੇ ਗੇਟ 'ਚ ਆ ਕੇ ਭਲਾ ਊਂ ਹੀ ਆਏ ਹੋਈਏ ਕਿਸੇ ਦੇ ਨਾਲ ਹੀ, ਮੈਂ ਕਿਹਾ ਤੇ ਜੇ ਫੜ ਕੇ ਲਿਆਂਦਾ ਹੋਵੇ ਫੇਰ ਹੱਸਿਆ ਹੀ ਖੜਾ ਉਹ। ਮੈਂ ਕਿਹਾ ਉਹ ਨਹੀਂ ਖੁਸ਼ ਹੁੰਦਾ। ਮੈਂ ਕਿਹਾ ਤੁਸੀਂ ਭਲਾ ਜੂਆਂ 'ਚ ਪਾ ਦਿਓ ਪਰ ਕੁੱਟਿਓ ਨਾ ਬੰਦਾ, ਕਹਿੰਦਾ ਬਹੁਤ ਚੰਗੇ ਬੰਦੇ ਆ, ਕੁੱਟ ਤੋਂ ਦੁਨੀਆ ਚੱਲਦੀ। ਮੈਂ ਕਿਹਾ ਪਤੰਦਰਾ ਤੁਸੀਂ ਹਸਾਉਣੇ ਆ ਬੰਦਿਆਂ ਨੂੰ ਵੀ। ਇਸ ਕਰਕੇ ਬੰਦਾ ਕਈ ਵਾਰੀ ਗਲਤ ਫਹਿਮੀਆਂ ਦਾ ਸ਼ਿਕਾਰ ਹੋ ਜਾਂਦਾ, ਪਰ ਜਾਵੇ ਸਹੀ। ਉਹ ਜਿਵੇਂ ਕਿਸੇ ਦੇ ਪ੍ਰੋਗਰਾਮ 'ਚ ਸੀ, ਬੰਦੇ ਊਂ ਨਹੀਂ ਵੜ ਜਾਂਦੇ ਹੁੰਦੇ ਖਾਣ ਪੀਣ, ਊਂ ਹੀ ਜਿਵੇਂ ਵੈਸੇ ਹੀ ਉੱਡ ਜਾਂਦੇ ਆ। ਉਹ ਕਹਿੰਦੇ ਪ੍ਰੋਗਰਾਮ ਸੋਹਣਾ ਸੀ ਤੇ ਰੋਟੀ ਪਾਣੀ ਚੱਲੇ, ਮੌਜ ਨਾਲ ਬੈਠੇ ਖਾਈ ਜਾਣ, ਉਹਨਾਂ ਨੂੰ ਸ਼ੱਕ ਹੋ ਗਿਆ। ਉਹ ਕਹਿੰਦਾ ਬੰਦੇ ਗਲਤ ਹੈ। ਉਹ ਕਹਿੰਦਾ ਹਾਂ ਬਈ ਆਪਾਂ ਉਹ ਮੁੰਡੇ ਵਾਲਿਆਂ ਨੂੰ ਆ। ਉਹ ਦੂਜਾ ਪਾਸੇ ਹੋ ਗਿਆ। ਉਹ ਕਹਿੰਦਾ ਹਾਂ ਬਈ ਆਪਾਂ ਕੁੜੀ ਵਾਲਿਆਂ ਨੂੰ ਆ। ਉਹਨੇ ਦੋ ਦੋ ਛੱਡੀਆਂ। ਉਹ ਕਹਿੰਦੇ ਗੱਲ ਕੀ ਹੈ? ਕਹਿੰਦੇ ਸਾਰੇ ਸਾਡੇ ਬਾਪੂ ਦਾ ਭੋਗ ਆ, ਹਾਲੇ ਕੁੜੀ ਮੁੰਡੇ ਦੇ ਨਾ ਹੋਣ। ਕਹਿੰਦਾ ਭਾਈ ਮਠਿਆਈਆਂ ਹੀ ਤਾਂ ਬਹੁਤ ਬਣਾਈ ਬੈਠੇ ਤੁਸੀਂ। ਕਹਿੰਦਾ ਉਹ ਤਾਂ ਵੱਡਾ ਕੀਤਾ ਉਹਨਾਂ ਨੇ, ਬੰਨ ਲਏ ਉੱਤੇ ਹੈ। ਉਹ ਕਈ ਵਾਰੀ ਬੰਦਾ ਇਹ ਗਲਤ ਫਹਿਮੀ ਚ ਫਸ ਜਾਂਦਾ। ਅੱਗੇ ਬਹੁਤ ਮੁੰਡੇ ਫੜੇ ਜਾਂਦੇ ਹੁੰਦੇ ਸੀ ਪੜ੍ਹਨ ਵਾਲੇ, ਹਰੇਕ ਦੇ ਵਿਆਹ 'ਚ ਵੜ ਜਾਣਾ, ਹਰੇਕ ਦੇ ਵਿਆਹ 'ਚ ਵੜ ਜਾਣਾ। ਉਦੋਂ ਪੈਲਸ ਨਵੇਂ ਨਵੇਂ ਚੱਲੇ ਸੀ, ਉਦੋਂ ਕਹਿਣਾ ਘਰੇ ਤਾਂ ਅਗਲਾ ਫੜ ਲੂ, ਪੈਲਸ 'ਚ ਕੀ ਫੜ ਲੂ, ਵੜ ਜਾਓ ਦੇ ਕੇ ਧੱਕਾ। ਪਰ ਜਿਹਦੀ ਬਾਈ ਗਿਆਰਾਂ ਬਾਰਾਂ ਸੌ ਰੁਪਏ ਪਲੇਟ ਕਰੀ ਹੁੰਦੀ, ਉਹ ਲੱਭ ਹੀ ਲੈਂਦਾ ਵਿੱਚੋਂ। ਘਰ ਵਾਲਿਆਂ ਦਾ ਆਹੀ ਨਿਗਾਹ ਹੁੰਦੀ ਆਈ, ਆਹ ਬਰਾਤੀ ਨਹੀਂ ਲੱਗਦਾ, ਆਹ ਨਹੀਂ ਲੱਗਦਾ। ਹਰੇਕ ਨੂੰ ਮੋਢੇ ਦਾ ਤਰ ਤਰ ਪਾਉਂਦੇ ਹੁੰਦੇ ਅਗਲੇ ਬਾਈ ਦਾ ਕਿਹੜਾ ਪਿੰਡ ਹੈ, ਕਿਵੇਂ ਹੈ, ਕਿਵੇਂ ਆਉਣੇ ਹੋਏ, ਕੀ ਲਿਆ ਜਾ ਤੇਰੀ ਇਹਨਾਂ ਨਾਲ, ਤੈਨੂੰ ਬਰਾਤ ਦਾ ਕਾਰਡ ਦਿੱਤਾ ਇਹਨਾਂ ਨੇ, ਕਾਹ ਤੋਂ ਦਿੱਤਾ। ਉਹ ਤਾਂ ਅੱਧੇ ਕੱਢਣ ਨੂੰ ਫਿਰਦੇ ਹੁੰਦੇ ਆ, ਬਾਜਿਆਂ ਵਾਲਿਆਂ ਨੂੰ ਨਹੀਂ ਵੜਨ ਦਿੰਦੇ ਹੁੰਦੇ ਗੇਟ ਤੇ ਵੀ, ਉੱਥੇ ਹੀ ਰੋਟੀਆਂ ਫੜਾ ਦੇ, ਇੱਧਰ ਪਲੇਟਾਂ ਕਹਿਣਗੇ, ਤੇ ਉਹ ਕਦੋਂ ਵੜਨ ਦਿੰਦੇ ਆ। ਪਰ ਉਦੋਂ ਫੜੇ ਜਾਂਦੇ ਸੀ, ਹੁਣ ਨਹੀਂ ਫੜੇ ਜਾਂਦੇ, ਹੁਣ ਬੜੇ ਤਰੀਕੇ ਨਾਲ ਜਾਂਦੇ ਆ। ਉਦੋਂ ਫੜੇ ਕਿਉਂ ਜਾਂਦੇ ਸੀ? ਜਾ ਕੇ ਟੇਬਲ ਤੇ ਬਹਿ ਜਾਣਾ, ਵੇਟਰ ਸੱਦਣਾ, ਸੌ ਰੁਪਈਆ ਫੜਾਉਣਾ, ਇੱਥੇ ਹੀ ਤੁਰਿਆ ਹੀ ਟੰਗੜੀ ਲੈ ਕੇ। ਉਹ ਹੁਣ ਸਾਰਾ ਰਾਸ਼ਨ ਉਧਰ ਹੀ ਤੁਰਿਆ ਜਾਣਾ, ਉਧਰ ਹੀ ਤੁਰਿਆ ਜਾਣਾ। ਥੋੜੇ ਟਾਈਮ ਬਾਅਦ ਦੂਜੇ ਨੇ ਦੇ ਦੇਣਾ ਸੌ, ਜੇ ਤਿੰਨ ਜਾਣੇ ਆਉਣ ਤਿੰਨ ਸੌ ਦੇਤਾ ਵੇਟਰ ਨੂੰ। ਵੇਟਰ ਨੇ ਕਿਹੜਾ ਆਪਦੇ ਮੁੱਲ ਲੈ ਕੇ ਆਉਣਾ, ਚੱਕੀ ਪਲੇਟ ਮੂਹਰੇ, ਚੱਕੀ ਪਲੇਟ ਮੂਹਰੇ। ਉਹ ਘਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਯਾਰ ਵੀ ਆਹ ਕਿਵੇਂ ਅੱਧਾ ਖਾਂਦੇ ਅੱਧਾ ਸਿੱਟੀ ਜਾਂਦੇ ਆ, ਉੱਥੋਂ ਢਾ ਲੈਂਦੇ ਸੀ। ਬਹੁਤ ਸਿਆਣੇ ਸਿਆਣੇ ਬੰਦੇ ਫੜੇ ਗਏ, ਮੈਂ ਦੱਸ ਨਹੀਂ ਸਕਦਾ ਕਿਹੋ ਜਿਹਾ ਬੰਦਾ ਫੜਿਆ ਗਿਆ। ਮੈਂ ਕਹਿੰਦਾ ਰਹੇ ਰੱਬ ਦਾ ਨਾਂ, ਉਹ ਸਤਰੋਲ ਫੇਰੀ ਉਹਨਾਂ ਨੇ, ਉਹ ਉਡਾਇਆ।
ਮੈਂ ਕਹਿੰਦਾ ਯਾਰ ਪੱਗਾਂ ਕੱਛ ਚ ਉਧਰੋਂ ਤੁਰੇ ਹੋਣ, ਅਰੇ ਕੀ ਉਹ ਲੜਾਈ ਹੋ ਗਈ, ਲੜਾਈ ਹੋ ਗਈ, ਉਹ ਤਾਂ ਪੈਲਸ 'ਚ ਵਿਆਹ ਗਏ ਸੀ, ਲੜਾਈ ਹੋ ਗਈ। ਉਹ ਬਾਅਦ 'ਚ ਦੱਸਿਆ ਕਿ ਇਹਨੇ ਕਹਿੰਦਾ ਤਾਂ ਬੰਨ ਲਏ ਸੀ, ਲੜਾਈ ਕਿਹੜੀ ਹੋਈ ਐ, ਇਹ ਤਾਂ ਬਹੁਤ ਆਏ। ਉਹ ਇੱਕ ਵਾਰੀ ਲੜ ਪਏ, ਲੜ ਪਏ ਤੇ ਉਹਨਾਂ ਨੇ ਢਾਹ ਲਈ, ਬੰਦਾ ਕੁੱਟਿਆ, ਕੁੱਟ ਕੱਟ ਕੇ ਤੇ ਦੁਬਾਰਾ ਫੇਰ ਉੱਠ ਗਿਆ ਉਹਨਾਂ ਦੇ ਘਰੇ, ਉਹਨਾਂ ਨੇ ਬੰਨ ਲਿਆ। ਦੁਬਾਰਾ ਗਿਆ ਜਦੋਂ ਢਾਹ ਲਿਆ, ਜਦੋਂ ਤੇ ਬੰਨ ਕੇ ਬਿਠਾ ਲਿਆ ਤੇ ਬੈਠੇ ਬੈਠੇ ਫੇਰ ਉਹਨਾਂ ਨੂੰ ਪਤਾ ਕੀ ਕਹਿੰਦਾ, ਜਾਂ ਤਾਂ ਹੁਣ ਮੈਨੂੰ ਕਹਿੰਦਾ ਮਾਰ ਦਿਓ, ਜੇ ਮੈਂ ਬਚ ਗਿਆ ਤਾਂ ਕੱਲੇ ਕੱਲੇ ਨੂੰ ਮਾਰੂ। ਉਹਨਾਂ ਨੇ ਸੱਟ ਲਿਆ ਤਾਂ ਤੇਰੇ ਦੀ, ਕਹਿੰਦਾ ਬਾਈ ਯਾਰ ਨਾ ਯਾਰ ਹੁਣ ਕਾਹਤੋਂ ਕੁੱਟਦੇ ਆ? ਉਹ ਕਹਿੰਦਾ ਨਾ ਤੇਰੀ ਚਾਕੜ ਹਜੇ ਵੀ ਆ, ਤੂੰ ਕਹਿੰਦਾ ਕੱਲੇ ਕੱਲੇ ਨੂੰ ਮਾਰੂ। ਤੇ ਕਹਿੰਦਾ ਡਾਇਲੋਗ ਬੋਲਿਆ ਬਾਈ ਯਾਰ, ਉਹ ਤਾਂ ਮੈਂ ਡਾਇਲੋਗ ਮਾਰਿਆ। ਕਹਿੰਦਾ ਮੈਂ ਕਿੱਥੇ ਮਾਰੂੰ? ਉਹ ਕਹਿੰਦਾ ਸਾਲਿਆ ਡਾਇਲੋਗ ਹਜੇ ਵੀ ਬੋਲਦਾ। ਕਈ ਬੰਦੇ ਐਂ ਵੀ ਕੁੱਟ ਖਾ ਜਾਂਦੇ ਆ। ਠੀਕ ਹੈ ਜੀ, ਬਾਕੀ ਕੈਮਰੇ ਦੀ ਕੁਆਲਿਟੀ ਦੱਸਿਓ, ਜੇ ਕੋਈ ਮਾੜੀ ਮੋਟੀ ਸੈਟਿੰਗ ਕਰਨ ਵਾਲੀ ਅਸੀਂ ਕਰਾਵਾਂਗੇ, ਕਿਉਂਕਿ ਹਲੇ ਫਿਲਹਾਲ ਨਵਾਂ ਹੈ, ਪਹਿਲੀ ਵੀਡੀਓ ਬਣਾਈ ਆਪਾਂ, ਚੈੱਕ ਕਰਦੇ ਆਂ, ਫਿਰ ਆਪਾਂ ਅੱਗੇ ਤੋਰਾਂਗੇ ਕੰਮ ਸਾਰਾ। ਜੇ ਕੋਈ ਕਮੀ ਹੋਈ ਤਾਂ ਜ਼ਰੂਰ ਅਸੀਂ ਮਾਫੀ ਚਾਹੁੰਦੇ ਆਂ, ਇਹਦੀ ਅਸੀਂ ਵੀ ਸੋਧ ਕਰਾਂਗੇ, ਚੈੱਕ ਕਰਾਂਗੇ, ਹਨਾ। ਬਾਕੀ ਬੇਟਾ ਸੈਟਿੰਗ ਕਰੂਗਾ ਜਦੋਂ ਸਾਰਾ, ਫਿਰ ਸਮਝਣਾ ਵੀ ਪੈਂਦਾ ਹਨਾ। ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਹੋਵੇ ਜਾਂ ਕੋਈ ਵੀਡੀਓ ਬਣਾਉਣ 'ਚ ਗਲਤੀ ਹੋਵੇ ਤਾਂ ਮਾਫੀ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।